Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਿਟੀ ਆਫ ਸਰੀ ਦੇ ਵੱਲੋਂ ਐਕਸਟੋਰਸ਼ਨ ਮਸਲਿਆਂ ਨੂੰ ਸਟੇਟ ਆਫ ਐਮਰਜੈਂਸੀ ਐਲਾਨਣ ਦੀ ਕੀਤੀ ਗਈ ਮੰਗ, ਮੋਸ਼ਨ ਨੂੰ ਸਰਬਸੰਮਤੀ ਦੇ ਨਾਲ ਕੌਂਸਲ ਨੇ ਕੀਤਾ ਪਾਸ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ, ਸਵਿਟਜ਼ਰਲੈਂਡ ਵਿੱਚ ਦਿੱਤੇ ਭਾਸ਼ਣ ਉੱਪਰ ਅੱਜ ਵੀ ਨੇ ਕਾਇਮ। ਰਾਸ਼ਟਰਪਤੀ ਟਰੰਪ ਦੇ ਨਾਲ ਕੁਸਮਾ ਸਮੇਤ ਯੂਕਰੇਨ ਵਰਗੇ ਕਈ ਮੁੱਦਿਆਂ ਤੇ ਗੱਲਬਾਤ ਦਾ ਦਾਅਵਾ। Nexus ਕਾਰਡ ਦੇ ਲਈ ਐਪਲੀਕੇਸ਼ਨ ਦੇਣ ਵਾਲਿਆਂ ਦਾ ਨੰਬਰ ਲਗਾਤਾਰ ਗਿਰਾਵਟ ਵੱਲ ਅਤੇ ਅਮਰੀਕਾ ਜਾਣ ਵਾਲੇ ਕੈਨੇਡੀਅਨਸ ਦੀ ਗਿਣਤੀ ਲਗਾਤਾਰ ਘਟੀ ਅਤੇ ਅਮਰੀਕਾ ਨੂੰ ਵੀ ਪੰਜ ਪੁਆਇੰਟ ਸੱਤ ਬਿਲੀਅਨ ਡਾਲਰ ਦਾ ਹੋ ਰਿਹਾ ਨੁਕਸਾਨ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਸਿਟੀ ਆਫ ਸਰੀ ਵੱਲੋਂ ਐਕਸਟੋਰਸ਼ਨ ਨਾਲ ਸੰਬੰਧਿਤ ਲਗਾਤਾਰ ਵੱਧ ਰਹੇ ਮਾਮਲਿਆਂ 'ਚ ਸਟੇਟ ਆਫ ਐਮਰਜੈਂਸੀ ਐਲਾਨਣ ਦੀ ਮੰਗ ਕੀਤੀ ਗਈ ਹੈ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਇਹ ਇੱਕ ਵੱਡਾ ਸੰਕਟ ਹੈ ਤੇ ਕੌਂਸਲ ਵੱਲੋਂ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਗਿਆ ਤਾਂ ਜੋ ਆਟਵਾ ਉੱਤੇ ਇਸ ਕ੍ਰਾਈਮ ਨਾਲ ਨਜਿੱਠਣ ਦੇ ਲਈ ਦਬਾਅ ਪਾਇਆ ਜਾਵੇ। ਸਰੀ ਵੱਲੋਂ ਕੈਨੇਡਾ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਇਹ ਕ੍ਰਾਈਮ ਟਰਾਂਸਨੈਸ਼ਨਲ ਨੇਚਰ ਦਾ ਹੈ ਅਤੇ ਐਮਰਜੈਂਸੀ ਵਾਲੀ ਸਥਿਤੀ ਵਿੱਚ ਫੈਡਰਲ ਸਰਕਾਰ ਨੂੰ ਸਪੈਸ਼ਲ ਸ਼ਕਤੀਆਂ ਵਰਤਣੀਆਂ ਚਾਹੀਦੀਆਂ ਨੇ ਤੇ ਫੈਡਰਲ ਪੁਲਿਸ ਨੂੰ ਇਸ ਸੰਕਟ ਦਾ ਹੱਲ ਕਰਨ ਲਈ ਮਿਊਨਿਸਪਲ ਪੁਲਿਸ ਫੋਰਸ ਦੇ ਨਾਲ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਇਸ ਵਿੱਚ ਇਨਵੋਲਵ ਗੈਂਗਸ ਦੇ ਇੰਟਰਨੈਸ਼ਨਲ ਸਬੰਧ ਨੇ। ਦੋ ਹਜ਼ਾਰ ਛੱਬੀ ਚ ਸਰੀ ਪੁਲਿਸ ਸਰਵਿਸ ਨੂੰ ਛੱਤੀ ਐਕਸਟੋਰਸ਼ਨ ਨਾਲ ਸੰਬੰਧਿਤ ਮਾਮਲਿਆਂ ਦੀਆਂ ਰਿਪੋਰਟਾਂ ਮਿਲੀਆਂ ਨੇ, ਜਿਸ ਵਿੱਚ ਇੱਕੀ ਵਿਕਟਮ ਨੇ ਤੇ ਅੱਠ ਮਾਮਲੇ ਅਜਿਹੇ ਨੇ ਜਿਸ ਵਿੱਚ ਗੋਲੀ ਚੱਲੀ ਹੈ। ਜੇਕਰ ਇਹੀ ਰਫ਼ਤਾਰ ਰਹੀ ਤਾਂ ਇਸ ਸਾਲ ਚਾਰ ਸੌ ਤੋਂ ਜ਼ਿਆਦਾ ਕੇਸ ਦੇਖਣ ਨੂੰ ਮਿਲ ਸਕਦੇ ਨੇ। ਮੇਅਰ ਲੌਕ ਨੇ ਕਿਹਾ ਕਿ ਸ਼ਹਿਰ ਵਿੱਚ ਵਾਪਰਦੀਆਂ ਘਟਨਾਵਾਂ ਲਈ ਗੰਭੀਰ ਕਾਰਵਾਈ ਦੀ ਜ਼ਰੂਰਤ ਹੈ। ਇਸ ਮੋਸ਼ਨ 'ਚ ਮੰਗ ਕੀਤੀ ਗਈ ਹੈ ਕਿ ਐਕਸਟੋਰਸ਼ਨ ਨਾਲ ਸੰਬੰਧਿਤ ਆਰੋਪੀਆਂ ਦੀ ਪਹਿਚਾਣ ਜਨਤਕ ਕੀਤੀ ਜਾਵੇ ਅਤੇ ਡਿਪੋਰਟ ਕਰਨ ਦੀ ਪ੍ਰਕਿਰਿਆਵਾਂ ਤੇਜ਼ ਕੀਤੀਆਂ ਜਾਣ ਅਤੇ ਅਸਾਈਲਮ ਲਗਾਉਣ ਦਾ ਅਧਿਕਾਰ ਨਾ ਦਿੱਤਾ ਜਾਵੇ। ਇਸ ਮੋਸ਼ਨ ਵਿੱਚ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਮੇਅਰ ਮੁਤਾਬਕ ਇਹ ਮੋਸ਼ਨ ਉਂਗਲ ਉਠਾਉਣ ਲਈ ਨਹੀਂ ਹੈ, ਬਲਕਿ ਇਸ ਲਈ ਹੈ ਕਿ ਤਿੰਨੇ ਸਰਕਾਰਾਂ ਮਿਲ ਕੇ ਕੰਮ ਕਰਨ ਅਤੇ ਤਿੰਨੇ ਪੱਧਰ ਦੀਆਂ ਜਾਂਚ ਏਜੰਸੀਆਂ ਇਸ ਵਿੱਚ ਸ਼ਾਮਲ ਹੋਣ ਅਤੇ ਆਰਸੀਐਮਪੀ ਨੂੰ ਸ਼ਹਿਰ ਵਿੱਚ ਗਰਾਊਂਡ ਪੱਧਰ ਤੇ ਸਰੀ ਪੁਲਿਸ ਦੇ ਨਾਲ ਅਸਲ ਕੰਮ ਕਰਨ ਲਈ ਲਿਆਉਣਾ ਵੀ ਇਸ ਦਾ ਮਕਸਦ ਹੈ। ਪਿਛਲੇ ਹਫ਼ਤੇ ਆਰਸੀਐਮਪੀ ਦੇ ਅਸਿਸਟੈਂਟ ਕਮਿਸ਼ਨਰ ਜੌਨ ਬਰੂਅਰ ਨੇ ਬੀਸੀ ਐਕਸਟੋਰਸ਼ਨ ਟਾਸਕ ਫੋਰਸ ਬਾਰੇ ਅਪਡੇਟ ਦੇਣ ਸਮੇਂ ਕਿਹਾ ਸੀ ਕਿ ਐਕਸਟੋਰਸ਼ਨ ਸੰਕਟ ਨਹੀਂ ਹੈ, ਜਦਕਿ ਡਰੱਗ ਦੀ ਸਮੱਸਿਆ ਅਸਲ ਸੰਕਟ ਹੈ। ਬੇਸ਼ੱਕ ਉਹਨਾਂ ਬਾਅਦ ਵਿੱਚ ਇਸ ਬਿਆਨ ਲਈ ਮੁਆਫੀ ਮੰਗੀ ਅਤੇ ਸ਼ਬਦਾਂ ਦੀ ਗਲਤ ਚੋਣ ਹੋਣ ਦੀ ਗੱਲ ਆਖੀ। ਇਸ ਦੇ ਬਾਅਦ ਸਰੀ ਦੀ ਮੇਅਰ ਅਤੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਇਹ ਇੱਕ ਸੰਕਟ ਹੈ। ਮੇਅਰ ਲੌਕ ਵੱਲੋਂ ਇੱਕ ਚਿੱਠੀ federal public safety minister Gary Anandasangaree ਨੂੰ ਲਿਖੀ ਗਈ ਸੀ, ਜਿਸ ਵਿੱਚ ਐਕਸਟੋਰਸ਼ਨ ਕਮਿਸ਼ਨਰ ਬਣਾਉਣ ਦੀ ਮੰਗ ਕੀਤੀ ਗਈ ਸੀ, ਜਿਸ ਵਿੱਚ ਪੁਲਿਸ ਫੋਰਸਸ, ਗਵਰਨਮੈਂਟ ਅਤੇ ਐਕਸਪਰਟਸ ਸ਼ਾਮਲ ਹੋਣ ਅਤੇ ਅਪਡੇਟ ਵੀ ਪ੍ਰਦਾਨ ਕੀਤੀ ਜਾਵੇ। ਦੂਜੇ ਪਾਸੇ ਸੋਮਵਾਰ ਨੂੰ ਸਰੀ ਨਿਊਟਨ ਇਲਾਕੇ ਵਿੱਚ ਚੱਲੀ ਗੋਲੀ ਦੇ ਮਾਮਲੇ ਵਿੱਚ ਸਰੀ ਪੁਲਿਸ ਵੱਲੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਪੁਲਿਸ ਨੇ ਵੀਹ ਸਾਲ ਦੇ ਹਰਸ਼ਦੀਪ ਸਿੰਘ ਅਤੇ ਇੱਕੀ ਸਾਲ ਦੇ ਹੰਸਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ। ਫਾਇਰ ਆਰਮ ਬਾਰੇ ਜਾਣਦੇ ਹੋਏ ਵਹੀਕਲ ਉੱਪਰ ਕਬਜ਼ਾ ਕਰਨ ਤੇ ਮੋਟਰ ਵਹੀਕਲ ਦੇ ਡੇਂਜਰਸ ਆਪਰੇਸ਼ਨ ਦੇ ਚਾਰਜ ਲਗਾਏ ਗਏ ਨੇ। ਇਹਨਾਂ ਦੀ ਗ੍ਰਿਫਤਾਰੀ ਦੌਰਾਨ ਪੁਲਿਸ ਨੂੰ ਇੱਕ ਲੋਡਡ ਹੈਂਡਗਨ ਵੀ ਮਿਲੀ। ਹਰਸ਼ਦੀਪ ਸਿੰਘ ਅਤੇ ਹੰਸਪ੍ਰੀਤ ਨੂੰ ਤੀਹ ਜਨਵਰੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਸਰੀ police Canada border service agency ਦੇ ਨਾਲ ਸੰਪਰਕ ਵਿੱਚ ਹੈ, ਕਿਉਂਕਿ ਦੋਵੇਂ ਕੈਨੇਡੀਅਨ ਨਾਗਰਿਕ ਨਹੀਂ ਨੇ। ਜੇਕਰ ਕਿਸੇ ਵਿਅਕਤੀ ਨੂੰ ਇਸ ਮਾਮਲੇ ਸੰਬੰਧੀ ਜਾਂ ਇਹਨਾਂ ਦੋਵੇਂ ਆਰੋਪੀਆਂ ਬਾਰੇ ਜਾਣਕਾਰੀ ਹੋਵੇ ਤਾਂ ਪੁਲਿਸ ਨਾਲ ਛੇ ਜ਼ੀਰੋ ਚਾਰ ਪੰਜ ਨੌਂ ਨੌਂ ਜ਼ੀਰੋ ਪੰਜ ਜ਼ੀਰੋ ਦੋ ਤੇ ਸੰਪਰਕ ਕਰ ਸਕਦਾ ਹੈ ਅਤੇ ਫਾਈਲ ਨੰਬਰ ਛੱਬੀ ਪਚਾਸੀ ਉਨੱਤੀ ਜ਼ਰੂਰ ਦੱਸਿਆ ਜਾਵੇ। ਬ੍ਰਿਟਿਸ਼ ਕੋਲੰਬੀਆ ਦੀ ਵਿਰੋਧੀ ਧਿਰ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਖਿੱਚੋਤਾਣ ਤੋਂ ਬਾਅਦ ਜੌਨ ਰਸਟਰ ਨੇ ਆਪਣਾ ਲੀਡਰਸ਼ਿਪ ਤਿਆਗ ਦਿੱਤੀ ਸੀ, ਭਾਵ ਕਿ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਦੇ ਬਾਅਦ ਪਾਰਟੀ ਵੱਲੋਂ ਲੀਡਰਸ਼ਿਪ ਰੇਸ ਆਰੰਭੀ ਗਈ ਹੈ ਅਤੇ ਇਸ ਵਿੱਚ ਲਗਾਤਾਰ ਕੈਂਡੀਡੇਟਸ ਦੀ ਗਿਣਤੀ ਵੱਧ ਰਹੀ ਹੈ। ਸੇਵ ਔਨ ਫੂਡ ਦੇ ਫਾਰਮਰ ਪ੍ਰੈਜ਼ੀਡੈਂਟ ਡੈਰਲ ਜੌਨਸ ਵੱਲੋਂ ਵੀ ਬੀਸੀ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ 'ਚ ਸ਼ਾਮਲ ਹੋਣ ਦਾ ਅਫੀਸ਼ੀਅਲੀ ਐਲਾਨ ਕੀਤਾ ਗਿਆ। ਜੌਨਸ, ਜੋ ਕਿ ਕ੍ਰੈਨਬਰੁਕ ਵਿੱਚ ਵੱਡੇ ਹੋਏ ਨੇ ਅਤੇ ਸੇਵ ਔਨ ਫੂਡ ਅਤੇ ਕਮਰਸ਼ੀਅਲ ਐਡਸ ਕਾਰਨ ਚਰਚਾ ਵਿੱਚ ਰਹੇ ਨੇ, ਜਿਨ੍ਹਾਂ ਵੱਲੋਂ ਦੋ ਦਰਜਨ ਸੇਵ ਔਨ ਫੂਡਸ ਨਾਲ ਪ੍ਰੋਵਿੰਸ ਭਰ ਦੇ ਵਿੱਚ ਕੰਮ ਕੀਤਾ ਗਿਆ। ਜੌਨਸ ਨੇ ਸਰੀ ਵਿੱਚ ਆਪਣੇ ਬੇਟੇ ਨਾਲ ਲੀਡਰਸ਼ਿਪ ਰੇਸ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ, ਜਿਨ੍ਹਾਂ ਕਿਹਾ ਕਿ ਪ੍ਰੀਮੀਅਰ ਡੇਵਿਡ ਈਬੀ ਦੀ ਐਨਡੀਪੀ ਦੇ ਟੈਕਸਾਂ, ਬਜਟ ਡੈਫਾਸਿਟ ਨੇ ਬੀਸੀ ਨੂੰ ਬਰਬਾਦ ਕਰ ਦਿੱਤਾ, ਕਿਉਂਕਿ ਉਹ ਨੀਤੀਆਂ ਨਾਲੋਂ ਵਿਚਾਰਧਾਰਾ ਨੂੰ ਤਰਜੀਹ ਦਿੰਦੇ ਨੇ ਅਤੇ ਉਹ Right of Indigenous Peoples Act ਨੂੰ ਰੱਦ ਕਰਨ ਦੀ ਵੀ ਯੋਜਨਾ ਬਣਾ ਰਹੇ ਨੇ, ਜਿਨ੍ਹਾਂ ਕਿਹਾ ਸੀ ਕਿ ਉਹ ਬਿਲੀਨੀਅਰਜ਼ ਜਿਮੀ ਪੈਟਿਸਨ ਤੋਂ ਸਿੱਖੇ ਪੋਲੀਟੀਕਲ ਵਰਲਡ ਨੂੰ ਲਾਗੂ ਕਰਨਗੇ। ਬੀਸੀ ਕੰਜ਼ਰਵੇਟਿਵ ਪਾਰਟੀ ਦੇ ਛੇ ਹੋਰ ਉਮੀਦਵਾਰ ਮੈਦਾਨ 'ਚ ਨੇ। ਪਾਰਟੀ ਦੀ ਕਮੇਟੀ ਵੱਲੋਂ ਜੋ ਰੂਲਜ਼ ਸੈੱਟ ਕੀਤੇ ਗਏ ਨੇ, ਉਸ ਵਿੱਚ ਢਾਈ ਸੌ ਕੰਜ਼ਰਵੇਟਿਵ ਮੈਂਬਰਾਂ ਦੇ ਵੱਖ-ਵੱਖ ਰੀਜਨਾਂ ਤੋਂ ਸਾਈਨ ਕਰਵਾਉਣੇ ਲਾਜ਼ਮੀ ਨੇ। ਕਿਸੇ ਵੀ ਕੈਂਡੀਡੇਟ ਨੂੰ ਪੰਜ ਹਜ਼ਾਰ ਡਾਲਰ ਐਪਲੀਕੇਸ਼ਨ ਦੇ ਨਾਲ ਜਮ੍ਹਾਂ ਕਰਵਾਉਣੇ ਪੈਣਗੇ ਅਤੇ ਐਪਲੀਕੇਸ਼ਨ ਅਪਰੂਵ ਹੋਣ ਤੋਂ ਬਾਅਦ ਇੱਕ ਲੱਖ ਦਸ ਹਜ਼ਾਰ ਡਾਲਰ ਜਮ੍ਹਾਂ ਕਰਵਾਉਣੇ ਪੈਣਗੇ, ਜੋ ਕਿ ਨਾਨ ਰਿਫੰਡੇਬਲ ਹੋਣਗੇ, ਅਤੇ ਵੀਹ ਹਜ਼ਾਰ ਡਾਲਰ ਰਿਫੰਡੇਬਲ ਹੋਣਗੇ, ਜੋ ਕਿ ਕੋਈ ਰੂਲ ਭੰਗ ਕਰਨ ਉੱਪਰ ਇਹ ਪੈਸੇ ਕੱਟੇ ਜਾ ਸਕਦੇ ਨੇ। ਇਸ ਤੋਂ ਇਲਾਵਾ ਨਵੀਂ ਮੈਂਬਰਸ਼ਿਪ ਉੱਪਰ ਵੀ ਨਜ਼ਰ ਰੱਖੀ ਜਾਏਗੀ, ਕਿਉਂਕਿ ਬੀਸੀ ਕੰਜ਼ਰਵੇਟਿਵ ਪਾਰਟੀ ਨੇ ਪਿਛਲੀਆਂ ਪ੍ਰੋਵਿੰਸ਼ੀਅਲ ਇਲੈਕਸ਼ਨਸ ਦੇ ਵਿੱਚ ਇੱਕ ਚੰਗੀ ਪਰਫਾਰਮੈਂਸ ਦਿੱਤੀ ਅਤੇ ਵਿਰੋਧੀ ਧਿਰ ਦੇ ਵਿੱਚ ਪਾਰਟੀ ਆਈ ਅਤੇ ਤਕੜੀ ਟੱਕਰ ਐਨਡੀਪੀ ਨੂੰ ਦਿੱਤੀ, ਜਿਸ ਦੇ ਬਾਅਦ ਪਾਰਟੀ ਵਿੱਚ ਸਾਰਾ ਕੁਝ ਠੀਕ ਠਾਕ ਨਹੀਂ ਸੀ, ਕਿਉਂਕਿ ਇਹ ਮੰਨਿਆ ਜਾਂਦਾ ਸੀ ਕਿ ਬੀਸੀ ਲਿਬਰਲ ਅਤੇ ਬੀਸੀ ਕੰਜ਼ਰਵੇਟਿਵ ਦਾ ਜਿਸ ਢੰਗ ਦੇ ਨਾਲ ਮਰਜ ਹੋਇਆ ਸੀ, ਉਸ ਦੇ ਬਾਅਦ ਕੁਝ ਐਮਐਲਏਜ਼ ਪਾਰਟੀ ਲੀਡਰ ਜੌਨ ਰਸਟਡ ਦੇ ਵਿਰੁੱਧ ਲਗਾਤਾਰ ਬਿਆਨਬਾਜ਼ੀ ਕਰ ਰਹੇ ਸਨ, ਭਾਵ ਕਿ ਪਾਰਟੀ ਸਰਕਾਰ ਨੂੰ ਘੇਰਨ ਦੀ ਥਾਂ ਤੇ ਅੰਦਰੂਨੀ ਖਿੱਚੋਤਾਣ ਦੇ ਵਿੱਚ ਉਲਝੀ ਹੋਈ ਸੀ, ਜਿਸ ਕਾਰਨ ਐਲਰੋ ਸਟਰਕੋ ਵਰਗੇ ਐਮਐਲਏਜ਼ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵੀ ਦਿਖਾਇਆ ਗਿਆ ਤੇ ਦੋ ਐਮਐਲਏਜ਼ ਨੇ ਪਾਰਟੀ ਛੱਡ ਕੇ ਆਪਣੀ ਵੱਖਰੀ ਇੱਕ ਨਵੀਂ ਸਿਆਸੀ ਧਿਰ ਬਣਾ ਲਈ ਸੀ ਅਤੇ ਹੁਣ ਲੀਡਰਸ਼ਿਪ ਰੇਸ ਆਰੰਭੀ ਗਈ ਹੈ ਤੇ ਇਸ ਲੀਡਰਸ਼ਿਪ ਰੇਸ ਤੋਂ ਬਾਅਦ ਜੋ ਵੀ ਪਾਰਟੀ ਦਾ ਲੀਡਰ ਬਣੇਗਾ, ਉਸ ਉੱਪਰ ਤੈਅ ਹੋਏਗਾ ਕਿ ਇਸ ਦਾ ਭਵਿੱਖ ਕੀ ਹੋਏਗਾ ਅਤੇ ਉਹ ਪਾਰਟੀ ਨੂੰ ਇਕਜੁੱਟ ਕਰਨ ਦੇ ਲਈ ਕੀ ਕਦਮ ਚੁੱਕਦਾ ਹੈ ਤੇ ਜੋ ਐਮਐਲਏਜ਼ ਪਾਰਟੀ ਚੋਂ ਬਾਹਰ ਗਏ ਨੇ, ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਕੋਸ਼ਿਸ਼ਾਂ ਹੁੰਦੀਆਂ ਜਾਂ ਨਹੀਂ, ਕਿਉਂਕਿ ਇਹ ਵੀ ਚਰਚਾਵਾਂ ਨੇ ਕਿ ਸ਼ਾਇਦ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਨੈਪ ਇਲੈਕਸ਼ਨ ਟ੍ਰਿਗਰ ਹੋ ਸਕਦੀ ਹੈ, ਕਿ ਸਮੇਂ ਤੋਂ ਪਹਿਲਾਂ ਵੀ ਇਲੈਕਸ਼ਨ ਕਰਵਾਈ ਜਾ ਸਕਦੀ ਹੈ, ਕਿਉਂਕਿ ਇਸ ਸਮੇਂ ਐਨਡੀਪੀ ਦੇ ਨੰਬਰ ਕੰਜ਼ਰਵੇਟਿਵਸ ਦੇ ਮੁਕਾਬਲੇ ਠੀਕ ਦਿਖਾਈ ਦੇ ਰਹੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਜਦੋਂ ਤੋਂ ਲਿਬਰਲ ਲੀਡਰ ਬਣੇ ਨੇ, ਹੁਣ ਉਹਨਾਂ ਦੀ ਅਪਰੂਵਲ ਰੇਟ ਹਾਈਐਸਟ ਪੱਧਰ ਤੇ ਪਹੁੰਚ ਗਈ ਹੈ। ਬੇਸ਼ੱਕ ਪ੍ਰਧਾਨ ਮੰਤਰੀ ਦੀ ਅਪਰੂਵਲ ਰੇਟਿੰਗ ਸੱਠ ਫੀਸਦੀ ਹੈ, ਪਰ ਬ੍ਰਿਟਿਸ਼ ਕੋਲੰਬੀਆ ਵਿੱਚ ਦੋਵਾਂ ਪਾਰਟੀਆਂ 'ਚ ਸਖਤ ਮੁਕਾਬਲਾ ਹੈ। ਐਂਗਸ ਰੀਡ ਇੰਸਟੀਚਿਊਟ ਵੱਲੋਂ ਦੱਸਿਆ ਗਿਆ ਕਿ ਪ੍ਰੋਵਿੰਸ ਵਿੱਚ ਦੋਵੇਂ ਪਾਰਟੀਆਂ ਦਰਮਿਆਨ ਕਾਂਟੇ ਦੀ ਟੱਕਰ ਹੈ। ਪ੍ਰਧਾਨ ਮੰਤਰੀ ਕਾਰਨੀ ਦੇ ਕੰਮਕਾਜ ਨੂੰ ਅਠਵੰਜਾ ਪਰਸੈਂਟ B C ਦੇ ਵਿੱਚ ਲੋਕ ਪਸੰਦ ਕਰਦੇ ਨੇ। ਬਾਕੀ ਬਾਕੀ ਵੈਸਟਰਨ ਪ੍ਰੋਵਿੰਸਾਂ ਦੇ ਮੁਕਾਬਲੇ B C 'ਚ ਨੰਬਰ ਫਿਰ ਵੀ ਠੀਕ ਹੈ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਵ ਦੀ ਅਪਰੂਵਲ ਰੇਟਿੰਗ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਚਾਲੀ ਫੀਸਦੀ ਹੈ, ਜਦਕਿ ਨੈਸ਼ਨਲ ਪੱਧਰ ਤੇ ਉਹਨਾਂ ਦੀ ਰੇਟਿੰਗ ਛੱਤੀ ਪਰਸੈਂਟ ਹੈ। ਜੇਕਰ ਅੱਜ ਇਲੈਕਸ਼ਨ ਹੁੰਦੀ ਹੈ ਤਾਂ ਉਨਤਾਲੀ ਪਰਸੈਂਟ ਬ੍ਰਿਟਿਸ਼ ਕੋਲੰਬੀਅਨਜ਼ ਲਿਬਰਲਸ ਨੂੰ ਵੋਟ ਦੇਣਗੇ, ਜਦਕਿ ਅਠੱਤੀ ਫੀਸਦੀ ਕੰਜ਼ਰਵੇਟਿਵ ਪਾਰਟੀ ਨੂੰ ਵੋਟ ਦੇਣਗੇ। ਪਰ ਨੈਸ਼ਨਲ ਪੱਧਰ ਤੇ ਦੋਵੇਂ ਪੋਲੀਟੀਕਲ ਪਾਰਟੀਆਂ ਦਰਮਿਆਨ ਫਰਕ ਜ਼ਿਆਦਾ ਹੈ। ਲਿਬਰਲਾਂ ਨੂੰ ਇਕਤਾਲੀ ਫੀਸਦੀ ਵੋਟ ਦੇਣ ਦਾ ਮਨ ਰੱਖਦੇ ਨੇ, ਜਦਕਿ ਕੰਜ਼ਰਵੇਟਿਵ ਪਾਰਟੀ ਦਾ ਸਮਰਥਨ ਅਠੱਤੀ ਫੀਸਦੀ ਹੈ। ਪਰ B C ਵਿੱਚ ਦੋਵਾਂ ਧਿਰਾਂ ਦਰਮਿਆਨ ਮੈਚ ਟਾਈ ਹੈ। ਇੱਕ ਦਸੰਬਰ ਦੇ ਨੰਬਰਾਂ ਵਿੱਚ ਲਿਬਰਲ ਤੇਤੀ ਫੀਸਦੀ ਤੇ ਸਨ। ਉਸ ਸਮੇਂ ਪਾਰਟੀ ਕੰਜ਼ਰਵੇਟਿਵ ਤੋਂ ਦਸ ਪੁਆਇੰਟ ਪਿੱਛੇ ਸੀ, ਪਰ ਦੋ ਮਹੀਨਿਆਂ ਵਿੱਚ ਲਿਬਰਲਾਂ ਦੇ ਨੰਬਰਾਂ 'ਚ ਸੁਧਾਰ ਹੋਇਆ। ਖਾਸ ਕਰ ਪ੍ਰਧਾਨ ਮੰਤਰੀ ਵੱਲੋਂ ਸਵਿਟਜ਼ਰਲੈਂਡ 'ਚ ਦਿੱਤਾ ਗਿਆ ਭਾਸ਼ਣ ਲਿਬਰਲਾਂ ਦੇ ਲਈ ਫਾਇਦੇਮੰਦ ਰਿਹਾ, ਜਦਕਿ ਕੰਜ਼ਰਵੇਟਿਵ ਪਾਰਟੀ ਦੇ ਨੰਬਰਾਂ 'ਚ ਜ਼ਿਆਦਾ ਬਦਲਾਅ ਨਹੀਂ ਹੋ ਰਿਹਾ। ਪਿਛਲੇ ਸਮੇਂ ਦੌਰਾਨ ਇਹ ਚਰਚਾ ਵੀ ਚੱਲੀ ਸੀ ਕਿ ਪ੍ਰਧਾਨ ਮੰਤਰੀ Mark Carney snap election trigger ਕਰ ਸਕਦੇ ਨੇ, ਕਿਉਂਕਿ ਲਿਬਰਲਾਂ ਦੇ ਨੰਬਰ ਚੰਗੇ ਨੇ ਅਤੇ ਮਿਨੋਰਟੀ ਗਵਰਨਮੈਂਟ ਨੂੰ ਮੈਜੋਰਟੀ 'ਚ ਤਬਦੀਲ ਕਰਨ ਦੇ ਲਈ ਇਲੈਕਸ਼ਨ ਕਰਵਾਈ ਜਾ ਸਕਦੀ ਹੈ। ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬੀਤੇ ਦਿਨ ਸਪਸ਼ਟ ਕੀਤਾ ਕਿ ਇਹ ਕੈਨੇਡੀਅਨਸ ਨੂੰ ਡਿਲੀਵਰ ਕਰਨ ਦਾ ਸਮਾਂ, ਇਲੈਕਸ਼ਨ ਦਾ ਨਹੀਂ, ਕਿਉਂਕਿ ਇਸ ਸਮੇਂ ਲਿਬਰਲਾਂ ਕੋਲ ਇੱਕ ਸੌ ਸੱਤਰ ਸੀਟਾਂ ਨੇ ਅਤੇ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਈ ਸੀਟ ਉੱਪਰ ਬਾਈ ਇਲੈਕਸ਼ਨ ਜਲਦੀ ਅਨਾਉਂਸ ਕੀਤੀ ਜਾਏਗੀ ਤੇ ਜੇਕਰ ਉਹ ਸੀਟ ਲਿਬਰਲ ਜਿੱਤ ਜਾਂਦੇ ਨੇ ਤਾਂ ਇੱਕ ਸੌ ਇਕਹੱਤਰ ਸੀਟਾਂ ਹੋ ਜਾਣਗੀਆਂ, ਪਰ ਮੈਜੋਰਟੀ ਤੋਂ ਫਿਰ ਵੀ ਇੱਕ ਸੀਟ ਘੱਟ ਰਹਿ ਜਾਏਗੀ। ਪਿਛਲੇ ਸਮੇਂ ਦੌਰਾਨ ਦੋ ਕੰਜ਼ਰਵੇਟਿਵ ਐਮਪੀਜ਼ ਫਲੋਰ ਕ੍ਰਾਸ ਕਰਕੇ ਲਿਬਰਲ 'ਚ ਸ਼ਾਮਲ ਹੋਏ ਹਨ, ਪਰ ਫਿਲਹਾਲ ਇਲੈਕਸ਼ਨ ਨਾ ਕਰਵਾਉਣ ਦੀ ਗੱਲ ਪ੍ਰਧਾਨ ਮੰਤਰੀ ਨੇ ਕੀਤੀ ਹੈ ਅਤੇ ਜਲਦੀ ਹੀ ਬਾਈ ਇਲੈਕਸ਼ਨ ਦਾ ਐਲਾਨ ਕਰਨ ਦਾ ਦਾਅਵਾ ਵੀ ਕੀਤਾ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦਾ ਲੀਡਰਸ਼ਿਪ ਰਿਵਿਊ ਵੀ ਇਸ ਮਹੀਨੇ ਦੇ ਅੰਤਿਮ ਦਿਨਾਂ ਦੇ ਵਿੱਚ ਹੋਣਾ ਹੈ, ਕਿਉਂਕਿ ਲਾਸਟ ਇਲੈਕਸ਼ਨ ਹਾਰਨ ਤੋਂ ਬਾਅਦ ਆਟੋਮੈਟਿਕ ਹੀ ਕੰਜ਼ਰਵੇਟਿਵ ਪਾਰਟੀ ਦੇ ਲੀਡਰਸ਼ਿਪ ਦਾ ਰਿਵਿਊ ਹੁੰਦਾ, ਪਰ ਸੰਭਾਵਨਾਵਾਂ ਨੇ ਕਿ ਸ਼ਾਇਦ ਪੀਰੇ ਪੋਲੀਅਬ ਆਪਣੀ ਲੀਡਰਸ਼ਿਪ ਬਚਾਉਣ ਦੇ ਵਿੱਚ ਕਾਮਯਾਬ ਰਹਿਣਗੇ। ਪਰ ਪਿਛਲੇ ਸਮੇਂ ਦੌਰਾਨ ਟ੍ਰੇਡ ਨੂੰ ਲੈ ਕੇ ਜੋ ਵੱਖ-ਵੱਖ ਮੁਲਕਾਂ ਦਾ ਦੌਰਾ ਪ੍ਰਧਾਨ ਮੰਤਰੀ ਕਾਰਨੀ ਦੇ ਵੱਲੋਂ ਕੀਤਾ ਗਿਆ, ਸਵਿਟਜ਼ਰਲੈਂਡ ਦੇ ਵਿੱਚ ਦਿੱਤਾ ਗਿਆ ਭਾਸ਼ਣ ਅਤੇ ਕੈਨੇਡਾ ਦੇ ਵਿੱਚ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਲੈ ਕੇ ਜੋ ਅਨਾਉਂਸਮੈਂਟ ਸੀ, ਉਹ ਤਮਾਮ ਚੀਜ਼ਾਂ ਨੇ ਪ੍ਰਧਾਨ ਮੰਤਰੀ ਦੀ ਅਪਰੂਵਲ ਰੇਟਿੰਗ ਦੇ ਵਿੱਚ ਵਾਧਾ ਕੀਤਾ ਹੈ ਅਤੇ ਲਿਬਰਲ ਪਾਰਟੀ ਦੇ ਨੰਬਰਾਂ 'ਚ ਵੀ ਸੁਧਾਰ ਹੋਇਆ ਹੈ। B C Restaurant and Food Services Association ਦਾ ਕਹਿਣਾ ਹੈ ਕਿ ਸਟਰਗਲ ਕਰ ਰਹੀ ਰੈਸਟੋਰੈਂਟ ਇੰਡਸਟਰੀ ਨੂੰ ਫੀਫਾ ਵਰਲਡ ਕੱਪ ਦੌਰਾਨ ਸੇਲਜ਼ ਵਧਣ ਦੀ ਉਮੀਦ ਹੈ ਅਤੇ ਪੈਟੀਓਜ਼ ਲਈ ਸਿਟੀ ਤੋਂ ਪਰਮਿਸ਼ਨ ਚਾਹੀਦੀ ਹੈ। ਉਸ ਸੰਬੰਧੀ ਪਰਮਿਟ ਮਾਰਚ ਤੱਕ ਮਿਲਣ ਦੀ ਆਸ ਹੈ, ਕਿਉਂਕਿ ਪਿਛਲੇ ਸਾਲ ਵੈਨਕੂਵਰ ਵਿੱਚ ਪੈਟੀਓਜ਼ ਰੈਸਟੋਰੈਂਟਸ ਦੇ ਬਾਹਰ ਲਗਾਏ ਗਏ ਸਨ ਅਤੇ ਫੀਫਾ ਵਰਲਡ ਕੱਪ ਦੌਰਾਨ ਵੀ ਵੈਨਕੂਵਰ ਸਿਟੀ ਤੋਂ ਇਸ ਸੰਬੰਧੀ ਪਰਮਿਟ ਜਾਰੀ ਕਰਨ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਆਸ ਪ੍ਰਗਟਾਈ ਗਈ ਹੈ ਕਿ ਫੀਫਾ ਵਰਲਡ ਕੱਪ ਦੌਰਾਨ ਜ਼ਿਆਦਾ ਟੂਰਿਸਟ ਸਿਟੀ ਵਿੱਚ ਆਉਣਗੇ ਅਤੇ ਸੇਲਜ਼ ਪੰਜਾਹ ਫੀਸਦੀ ਤੱਕ ਵਧਣ ਦੀ ਉਮੀਦ ਹੈ, ਜਿਸ ਕਾਰਨ ਰੈਸਟੋਰੈਂਟ ਜ਼ਿਆਦਾ ਸਮੇਂ ਲਈ ਵੀ ਖੁੱਲ੍ਹੇ ਰਹਿਣਗੇ। ਡਲਹੌਜੀ ਯੂਨੀਵਰਸਿਟੀ ਦੀ ਜੋ ਪਿਛਲੇ ਦਿਨੀ ਸਟੱਡੀ ਆਈ ਸੀ, ਉਸ ਅਨੁਸਾਰ ਰੈਸਟੋਰੈਂਟ ਇੰਡਸਟਰੀ ਕਾਫੀ ਦਬਾਅ ਵਿੱਚ ਚੱਲ ਰਹੀ ਹੈ, ਕਿਉਂਕਿ ਵਧੀ ਹੋਈ ਮਹਿੰਗਾਈ ਅਤੇ ਵਧੇ ਹੋਏ ਫੂਡ ਪ੍ਰਾਈਸ ਇੰਡਸਟਰੀ ਨੂੰ ਲੀਹ ਤੋਂ ਲਾਹ ਰਹੇ ਨੇ, ਜਿਸ ਕਾਰਨ ਪਿਛਲੇ ਸਾਲ ਸੱਤ ਹਜ਼ਾਰ ਰੈਸਟੋਰੈਂਟ ਬੰਦ ਹੋਏ ਸਨ ਅਤੇ ਸਟੱਡੀ ਅਨੁਸਾਰ ਦੋ ਹਜ਼ਾਰ ਛੱਬੀ ਦੇ ਵਿੱਚ ਚਾਰ ਹਜ਼ਾਰ ਬਿਜ਼ਨੈਸਸ ਹੋਰ ਬੰਦ ਹੋ ਸਕਦੇ ਨੇ। ਡਲਹੌਜ਼ੀ ਯੂਨੀਵਰਸਿਟੀ ਦੇ ਐਗਰੀ ਫੂਡ ਐਨਾਲਿਸਟ ਲੈਬ ਅਨੁਸਾਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਆਏ ਬਦਲਾਅ ਵੀ ਆਪਰੇਸ਼ਨ ਪ੍ਰਭਾਵਿਤ ਕਰ ਰਹੇ ਨੇ, ਕਿਉਂਕਿ ਲੇਬਰ ਕਾਸਟ ਵੀ ਵੱਧ ਗਈ ਹੈ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਰੈਸਟੋਰੈਂਟ ਆਪਰੇਟਰਸ ਅਨੁਸਾਰ ਫੈਡਰਲ ਸਰਕਾਰ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਅੱਧੀ ਕੀਤੀ ਗਈ ਹੈ, ਜਿਸ ਕਾਰਨ ਰੈਸਟੋਰੈਂਟ ਉੱਪਰ ਕਸਟਮਰ ਘਟ ਗਏ ਨੇ। ਖਾਸ ਕਰ ਯੂਬੀਸੀ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਘਟਣ ਕਾਰਨ ਚਾਈਨੀਜ਼ ਰੈਸਟੋਰੈਂਟਸ ਉੱਪਰ ਅਸਰ ਪਿਆ। ਰੈਸਟੋਰੈਂਟ ਇੰਡਸਟਰੀ ਦੇ ਸਲਾਹਕਾਰਾਂ ਦਾ ਕਹਿਣਾ ਹੈ ਕਿ ਆਪਰੇਟਰਾਂ ਨੂੰ ਆਪਣਾ ਬਿਜ਼ਨਸ ਮਾਡਲ ਪਹਿਲਾਂ ਤੋਂ ਜ਼ਿਆਦਾ ਵਾਰ ਅਪਡੇਟ ਕਰਨ ਦੀ ਲੋੜ ਹੈ, ਤਾਂ ਜੋ ਕਸਟਮਰਸ ਪ੍ਰਾਈਸ ਬਾਰੇ ਜ਼ਿਆਦਾ ਸੁਚੇਤ ਰਹਿਣ। ਪਰ ਰੈਸਟੋਰੈਂਟ ਇੰਡਸਟਰੀ ਦਾ ਕਹਿਣਾ ਹੈ ਕਿ ਤਬਦੀਲੀ ਕਰੋ ਜਾਂ ਮਰੋ ਵਾਲੀ ਸਥਿਤੀ ਹੁੰਦੀ ਹੈ, ਕਿਉਂਕਿ ਜੇਕਰ ਬਿਜ਼ਨਸ ਮਾਡਲ ਨਹੀਂ ਬਦਲਿਆ ਜਾਂਦਾ ਤਾਂ ਨਵੇਂ ਕਸਟਮਰਸ ਤੁਹਾਡੇ ਕੋਲ ਨਹੀਂ ਆਉਂਦੇ ਨੇ। ਇੰਡਸਟਰੀ ਨਾਲ ਜੁੜੇ ਲੋਕਾਂ ਨੇ ਇਹ ਵੀ ਕਿਹਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਹਰ ਸਾਲ ਲਗਭਗ ਤੀਹ ਪਰਸੈਂਟ ਰੈਸਟੋਰੈਂਟ ਬੰਦ ਹੋ ਰਹੇ ਨੇ, ਪਰ ਨਵੇਂ ਖੁੱਲ੍ਹਣ ਦੀ ਰਫ਼ਤਾਰ ਬਰਕਰਾਰ ਹੈ, ਜਿਸ ਕਾਰਨ ਆਪਰੇਸ਼ਨਸ ਸੇਮ ਪੇਸ ਤੇ ਚੱਲਦੇ ਰਹਿੰਦੇ ਨੇ। ਪਰ ਹੁਣ ਫੀਫਾ ਵਰਲਡ ਕੱਪ ਦੌਰਾਨ ਜੇਕਰ ਵੱਧ ਟੂਰਿਸਟ ਵਿਜ਼ਿਟ ਕਰਨਗੇ ਵੈਨਕੂਵਰ ਨੂੰ, ਤਾਂ ਉਸ ਨਾਲ ਰੈਸਟੋਰੈਂਟ ਇੰਡਸਟਰੀ ਨੂੰ ਤਾਂ ਫਾਇਦਾ ਹੋਏਗਾ, ਪਰ ਨਾਲੋਂ ਨਾਲ ਉਹਨਾਂ ਦੇ ਰਹਿਣ ਦੇ ਪ੍ਰਬੰਧ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਹੈ, ਕਿਉਂਕਿ ਉਸ ਸਮੇਂ ਦੌਰਾਨ ਹੋਟਲਸ ਮਹਿੰਗੇ ਹੋਣਗੇ ਅਤੇ ਸ਼ਾਰਟ ਟਰਮ ਰੈਂਟਲਸ ਦੇ ਉੱਪਰ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਰੋਕ ਲਗਾਈ ਗਈ ਹੈ, ਜਿਸ ਕਾਰਨ ਲੋਕਾਂ ਨੂੰ ਜ਼ਿਆਦਾ ਕਿਰਾਇਆ ਤਾਰਨਾ ਪੈ ਸਕਦਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪਿਛਲੇ ਸਾਲ ਮੁੜ ਸੱਤਾ ਵਿੱਚ ਆਉਣ ਤੋਂ ਬਾਅਦ ਕੈਨੇਡਾ ਵਿੱਚ Nexus ਦੇ ਉੱਪਰ ਅਰਜ਼ੀਆਂ ਦੇ ਵਿੱਚ ਕਾਫੀ ਗਿਣਤੀ ਘਟੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅੰਕੜਿਆਂ ਮੁਤਾਬਕ ਕੋਵਿਡ ਉੱਨੀ ਪੈਂਡੈਮਿਕ ਸ਼ੁਰੂ ਹੋਣ ਤੋਂ ਬਾਅਦ Nexus ਐਪਲੀਕੇਸ਼ਨਸ ਲਗਾਤਾਰ ਵਧ ਰਹੀਆਂ ਸਨ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਰੁਝਾਨ ਪੂਰੀ ਤਰ੍ਹਾਂ ਉਲਟ ਹੋ ਗਿਆ। ਦੋ ਹਜ਼ਾਰ ਪੱਚੀ 'ਚ ਸਿਰਫ ਤਿੰਨ ਲੱਖ ਪੰਜਾਹ ਹਜ਼ਾਰ ਲੋਕਾਂ ਦੇ ਵੱਲੋਂ ਐਪਲੀਕੇਸ਼ਨ ਦਿੱਤੀ ਗਈ ਹੈ, ਜਦਕਿ ਉਸ ਤੋਂ ਪਿਛਲੇ ਸਾਲ ਸੱਤ ਲੱਖ ਟਰੈਵਲਰਸ ਨੇ Nexus ਕਾਰਡ ਦੇ ਲਈ ਅਪਲਾਈ ਕੀਤਾ ਸੀ। Nexus ਕੈਨੇਡਾ ਤੇ ਅਮਰੀਕਾ ਵੱਲੋਂ ਮਿਲ ਕੇ ਚਲਾਇਆ ਜਾਣ ਵਾਲਾ ਪ੍ਰੋਗਰਾਮ ਹੈ, ਜਿਸ ਤਹਿਤ ਸਖਤ ਸਿਕਿਉਰਿਟੀ ਜਾਂਚ ਤੋਂ ਗੁਜ਼ਰੇ ਟਰੈਵਲਰਜ਼ ਨੂੰ ਬਾਰਡਰ ਉੱਪਰ ਹਵਾਈ ਅੱਡਿਆਂ ਤੇ ਤੇਜ਼ੀ ਦੇ ਨਾਲ ਲੰਘਣ, ਭਾਵ ਕਿ ਲੰਬੀਆਂ ਲਾਈਨਾਂ 'ਚ ਬਚਣ ਦੇ ਤੌਰ ਤੇ ਇਹ ਸਹੂਲਤ ਮਿਲਦੀ ਹੈ। ਦੋ ਹਜ਼ਾਰ ਪੱਚੀ ਦੇ ਅੰਕੜੇ ਸਿਰਫ ਉਸ ਪਿਛਲੇ ਸਾਲ ਨਾਲ ਹੀ ਨਹੀਂ, ਸਗੋਂ ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਨਾਲੋਂ ਵੀ ਕਾਫੀ ਘੱਟ ਨੇ। ਉਹਨਾਂ ਦੋ ਸਾਲਾਂ ਦੌਰਾਨ ਦੋਹਾਂ ਦੇਸ਼ਾਂ ਵਿਚਕਾਰ ਤਣਾਅ ਕਾਰਨ ਐਪਲੀਕੇਸ਼ਨ ਦਾ ਵੱਡਾ ਬੈਕਲੌਗ ਬਣ ਗਿਆ ਸੀ, ਜੋ ਦੋ ਹਜ਼ਾਰ ਤੇਈ ਦੇ ਅੱਧ ਵਿੱਚ ਆ ਕੇ ਹੱਲ ਹੋਇਆ ਸੀ। ਭਾਵੇਂ Nexus ਦਾ ਇਸਤੇਮਾਲ ਅਮਰੀਕੀ ਟਰੈਵਲਰਜ਼ ਵੀ ਕਰਦੇ ਨੇ, ਪਰ ਇਸ ਉੱਪਰ ਜ਼ਿਆਦਾਤਰ ਮੈਂਬਰ ਕੈਨੇਡੀਅਨਸ ਨੇ। ਐਪਲੀਕੇਸ਼ਨਸ ਵਿੱਚ ਆਈ ਇਸ ਵੱਡੀ ਕਮੀ ਦਾ ਇੱਕ ਕਾਰਨ ਦੋ ਹਜ਼ਾਰ ਚੌਵੀ 'ਚ ਫੀਸ ਵਧਾਇਆ ਜਾਣਾ ਵੀ ਹੋ ਸਕਦਾ ਹੈ, ਪਰ ਇਹ ਗਿਣਤੀ ਘਟਣ ਦੇ ਵਿੱਚ ਮੁੱਖ ਕਾਰਨ ਇਹੀ ਮੰਨਿਆ ਜਾ ਰਿਹਾ ਕਿ ਡੋਨਲਡ ਟਰੰਪ ਦੇ ਵੱਲੋਂ ਜੋ ਕੈਨੇਡਾ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਗਈਆਂ ਅਤੇ ਨਾਲੋਂ ਨਾਲ ਜੋ ਟੈਰਿਫ ਵਾਰ ਚੱਲੀ ਹੈ, ਉਸ ਕਾਰਨ ਕੈਨੇਡੀਅਨਸ ਦਾ ਅਮਰੀਕਾ ਜਾਣ ਦਾ ਰੁਝਾਨ ਘਟਿਆ। ਸਟੈਟਿਸਟਿਕ ਕੈਨੇਡਾ ਨੇ ਹਾਲ ਹੀ ਵਿੱਚ ਦੱਸਿਆ ਸੀ ਕਿ ਪਿਛਲੇ ਸਾਲ ਕੈਨੇਡਾ ਤੋਂ ਅਮਰੀਕਾ ਜਾਣ ਅਤੇ ਵਾਪਸ ਆਉਣ ਵਾਲੀਆਂ ਕਾਰਾਂ ਦੀ ਗਿਣਤੀ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਤੀਹ ਪੁਆਇੰਟ ਨੌਂ ਪਰਸੈਂਟ ਘਟੀ ਹੈ। ਇਸੇ ਤਰ੍ਹਾਂ ਅਮਰੀਕੀ ਟਰੈਵਲ ਐਸੋਸੀਏਸ਼ਨ ਦੀ ਨਵੰਬਰ ਦੀ ਇੱਕ ਰਿਪੋਰਟ ਅਨੁਸਾਰ ਦੋ ਹਜ਼ਾਰ ਪੱਚੀ 'ਚ ਇੰਟਰਨੈਸ਼ਨਲ ਟੂਰਿਜ਼ਮ ਤੋਂ ਹੋਣ ਵਾਲਾ ਖਰਚ ਤਿੰਨ ਪੁਆਇੰਟ ਦੋ ਫੀਸਦੀ ਘਟਣ ਦੀ ਸੰਭਾਵਨਾ ਹੈ। ਭਾਵ ਕਿ ਲੋਕ ਘੱਟ ਆ ਰਹੇ ਨੇ ਤੇ ਘੱਟ ਅਮਰੀਕਾ ਦੇ ਵਿੱਚ ਸਪੈਂਡ ਕਰ ਰਹੇ ਨੇ, ਜਿਸ ਨਾਲ ਅਮਰੀਕਾ ਨੂੰ ਲਗਭਗ ਪੰਜ ਪੁਆਇੰਟ ਸੱਤ ਬਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਇਸ ਘਾਟੇ ਦਾ ਇੱਕ ਵੱਡਾ ਕਾਰਨ ਕੈਨੇਡਾ ਤੋਂ ਆਉਣ ਵਾਲੇ ਟਰੈਵਲਰਸ ਦੀ ਗਿਣਤੀ ਘਟਣਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਉਹਨਾਂ ਰਿਪੋਰਟਾਂ ਨੂੰ ਖਾਰਜ ਕੀਤਾ ਜਿਨ੍ਹਾਂ ਵਿੱਚ ਕਿਹਾ ਗਿਆ ਸੀ ਕਿ ਸੋਮਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਗੱਲਬਾਤ ਦੌਰਾਨ ਕਾਰਨੀ ਪਿਛਲੇ ਹਫ਼ਤੇ ਦਾਵੋਸ ਵਿੱਚ ਦਿੱਤੇ ਆਪਣੇ ਬਿਆਨਾਂ ਤੋਂ ਪਿੱਛੇ ਹਟ ਗਏ ਨੇ। ਮੰਗਲਵਾਰ ਨੂੰ ਕੈਬਨਿਟ ਮੀਟਿੰਗ ਲਈ ਜਾਂਦੇ ਹੋਏ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਬਿਲਕੁਲ ਸਾਫ਼ ਤੌਰ ਤੇ ਕਹਿਣਾ ਚਾਹੁੰਦੇ ਨੇ ਕਿ ਇਹ ਗੱਲ ਰਾਸ਼ਟਰਪਤੀ ਟਰੰਪ ਨੂੰ ਕਹੀ ਸੀ ਅਤੇ ਦਾਵੋਸ ਵਿੱਚ ਜੋ ਕਿਹਾ ਸੀ ਉਸ ਦਾ ਮਤਲਬ ਉਹੀ ਸੀ ਜੋ ਸਮਝਿਆ ਗਿਆ। ਜਦੋਂ ਉਹਨਾਂ ਸਿੱਧਾ ਪੁੱਛਿਆ ਗਿਆ ਕਿ ਕੀ ਉਹਨਾਂ ਨੇ ਆਪਣੇ ਬਿਆਨ ਵਾਪਸ ਲਏ ਨੇ, ਤਾਂ ਕਾਰਨੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਨਹੀਂ। ਪ੍ਰਧਾਨ ਮੰਤਰੀ ਕਾਰਨੀ ਨੇ ਦੱਸਿਆ ਕਿ ਸੋਮਵਾਰ ਨੂੰ ਰਾਸ਼ਟਰਪਤੀ ਟਰੰਪ ਨੇ ਉਹਨਾਂ ਨੂੰ ਫੋਨ ਕੀਤਾ ਸੀ ਅਤੇ ਦੋਹਾਂ ਵਿਚਕਾਰ ਬਹੁਤ ਚੰਗੀ ਗੱਲਬਾਤ ਹੋਈ ਹੈ। ਇਸ ਗੱਲਬਾਤ ਦੌਰਾਨ ਆਰਕਟਿਕ ਸਿਕਿਉਰਿਟੀ ਤੋਂ ਲੈ ਕੇ ਯੂਕਰੇਨ ਅਤੇ ਵੈਨੇਜ਼ੁਏਲਾ ਦੀ ਸਥਿਤੀ ਤੱਕ ਕਈ ਮਸਲਿਆਂ ਤੇ ਚਰਚਾ ਕੀਤੀ ਗਈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹਨਾਂ ਨੇ ਰਾਸ਼ਟਰਪਤੀ ਟਰੰਪ ਨੂੰ ਦੱਸਿਆ ਕਿ ਅਮਰੀਕਾ ਦੀ ਨਵੀਂ ਟ੍ਰੇਡ ਪਾਲਿਸੀ ਦੀ ਦਿਸ਼ਾ ਸਭ ਤੋਂ ਪਹਿਲਾਂ ਸਮਝਣ ਵਾਲਾ ਦੇਸ਼ ਕੈਨੇਡਾ ਸੀ ਅਤੇ ਕੈਨੇਡਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਕਦਮਾਂ ਨੂੰ ਹਾਂ ਪੱਖੀ ਜਵਾਬ ਦੇ ਰਿਹਾ ਹੈ ਅਤੇ ਅਮਰੀਕੀ ਰਾਸ਼ਟਰਪਤੀ ਨੂੰ ਚੀਨ ਨਾਲ ਕੈਨੇਡਾ ਦੇ ਬੰਦੋਬਸਤ ਬਾਰੇ ਵੀ ਸਮਝਾਇਆ ਤੇ ਦੱਸਿਆ ਕਿ ਕੈਨੇਡਾ ਨੇ ਸਿਰਫ ਛੇ ਮਹੀਨਿਆਂ ਵਿੱਚ ਚਾਰ ਮਹਾਦੀਪਾਂ ਉੱਤੇ ਬਾਰਾਂ ਨਵੇਂ ਟ੍ਰੇਡ ਐਗਰੀਮੈਂਟ ਕੀਤੇ ਨੇ। ਟਰੰਪ ਇਸ ਗੱਲ ਤੋਂ ਪ੍ਰਭਾਵਿਤ ਹੋਏ ਅਤੇ ਨਾਲ ਇਹ ਵੀ ਦੱਸਿਆ ਕਿ ਭਵਿੱਖ ਵਿੱਚ ਕੈਨੇਡਾ ਕੀ ਕਰਨ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਗੱਲਬਾਤ ਦਾ ਇੱਕ ਹਿੱਸਾ ਆਉਣ ਵਾਲਾ Canada U S Mexico free trade agreement ਦੇ ਰਿਵਿਊ ਉੱਪਰ ਵੀ ਕੇਂਦਰਿਤ ਸੀ ਅਤੇ ਕਿਵੇਂ ਕੈਨੇਡਾ ਇਸ ਰਿਵਿਊ ਨੂੰ ਅਮਰੀਕਾ ਵਿੱਚ ਨਵੇਂ ਰਿਸ਼ਤੇ ਬਣਾਉਣ ਲਈ ਵਰਤਣ ਲਈ ਤਿਆਰ ਹੈ। ਦਰਅਸਲ ਸੋਮਵਾਰ ਨੂੰ ਫੋਕਸ ਨਿਊਜ਼ ਦੇ ਹੈਨਟੀ ਪ੍ਰੋਗਰਾਮ ਦੌਰਾਨ ਅਮਰੀਕੀ ਟ੍ਰੈਜ਼ਰੀ ਬੋਰਡ ਦੇ ਸੈਕਟਰੀ ਸਕੋਟ ਬੇਸੈਂਟ ਨੇ ਦਾਅਵਾ ਕੀਤਾ ਸੀ ਕਿ ਉਹ ਉਸ ਵੇਲੇ ਓਵਲ ਆਫਿਸ ਵਿੱਚ ਮੌਜੂਦ ਸਨ ਜਦੋਂ ਰਾਸ਼ਟਰਪਤੀ ਟਰੰਪ ਨੇ ਪ੍ਰਧਾਨ ਮੰਤਰੀ ਕਾਰਨੀ ਦੇ ਨਾਲ ਗੱਲਬਾਤ ਕੀਤੀ। ਬੇਸੈਂਟ ਨੇ ਕਿਹਾ ਸੀ ਕਿ ਪ੍ਰਧਾਨ ਮੰਤਰੀ ਕਾਰਨੀ ਨੇ ਉਸ ਮੌਕੇ ਤੇ ਆਪਣੇ ਸਵਿਟਜ਼ਰਲੈਂਡ ਵਿੱਚ ਦਿੱਤੇ ਅਫਸੋਸਨਾਕ ਬਿਆਨਾਂ ਤੋਂ ਕਾਫੀ ਤੇਜ਼ੀ ਦੇ ਨਾਲ ਪਿੱਛੇ ਹਟਣ ਦੀ ਕੋਸ਼ਿਸ਼ ਕੀਤੀ ਅਤੇ ਸਵਿਟਜ਼ਰਲੈਂਡ ਵਿੱਚ ਵਰਲਡ ਇਕਨੋਮਿਕ ਫੋਰਮ ਦੌਰਾਨ ਪ੍ਰਧਾਨ ਮੰਤਰੀ ਕਾਰਨੀ ਨੇ ਦੁਨੀਆ ਦੇ ਬਿਜ਼ਨੈਸਸ ਅਤੇ ਸਿਆਸੀ ਲੀਡਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਕਿ ਅਮਰੀਕਾ ਦੀ ਅਗਵਾਈ ਹੇਠ ਚੱਲ ਰਹੇ ਰੂਲਜ਼ ਆਧਾਰਿਤ ਇੰਟਰਨੈਸ਼ਨਲ ਪ੍ਰਬੰਧ ਹੁਣ ਖਤਮ ਹੋ ਗਿਆ ਹੈ ਅਤੇ ਉਹਨਾਂ ਤਰਕ ਦਿੱਤਾ ਸੀ ਕਿ ਕੈਨੇਡਾ ਵਰਗੀਆਂ ਮੀਡੀਅਮ ਇਕਨੋਮੀਜ਼ ਨੂੰ ਇਕੱਠੇ ਹੋਣਾ ਪਏਗਾ ਤਾਂ ਜੋ ਵੱਡੀਆਂ ਤਾਕਤਾਂ ਉਹਨਾਂ ਨੂੰ ਨਿਗਲ ਨਾ ਸਕਣ। ਕਾਰਨੀ ਨੇ ਆਪਣੀ ਸਪੀਚ ਵਿੱਚ ਕਿਹਾ ਸੀ ਕਿ ਉਹ ਵੱਡੀਆਂ ਤਾਕਤਾਂ ਇਕੱਲੇ ਚੱਲ ਸਕਦੀਆਂ ਨੇ ਕਿਉਂਕਿ ਉਹਨਾਂ ਕੋਲ ਵੱਡੀਆਂ ਮਾਰਕੀਟਸ ਨੇ, ਵੱਡੀ ਫੌਜੀ ਤਾਕਤ ਅਤੇ ਦਬਾਅ ਬਣਾਉਣ ਦੀ ਸਮਰੱਥਾ ਹੁੰਦੀ ਹੈ, ਪਰ ਮੀਡੀਅਮ ਇਕਨੋਮੀਜ਼ ਕੋਲ ਇਹ ਸੁਵਿਧਾ ਨਹੀਂ ਹੁੰਦੀ। ਜਦੋਂ ਅਸੀਂ ਕਿਸੇ ਇੱਕ ਮਹਾਤਾਕਤ ਦੁਵੱਲੀ ਗੱਲਬਾਤ ਕਰਦੇ ਹਾਂ ਤਾਂ ਕਮਜ਼ੋਰ ਹੋਵਾਂਗੇ, ਪਰ ਜੇਕਰ ਇਕੱਠਿਆਂ ਨੈਗੋਸ਼ੀਏਸ਼ਨ ਕੀਤੀ ਜਾਵੇ ਤਾਂ ਕਾਫੀ ਕੁਝ ਹਾਸਲ ਕੀਤਾ ਜਾ ਸਕਦਾ। ਕਾਰਾਂ ਦੇ ਇੰਸ਼ੋਰੈਂਸ ਸੰਬੰਧੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਬਾਰੇ A M C insurance the team ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ।
ਇੱਕ ਘਰ ਦੇ ਵਿੱਚ B C ਦੇ ਵਿੱਚ ਜਦੋਂ ਦੋ ਕਾਰਾਂ ਹੁੰਦੀਆਂ, ਹਸਬੈਂਡ ਵਾਈਫ ਉਹਨਾਂ ਨੂੰ ਚਲਾਉਂਦੇ ਆ ਜਾਂ ਦੋ ਤੋਂ ਵੱਧ ਕਾਰਾਂ ਹੁੰਦੀਆਂ, ਨਿਆਣੇ ਉਹਨਾਂ ਦੇ ਨਾਲ ਚਲਾਉਂਦੇ ਆ, ਕਿਹੜਾ ਪ੍ਰਿੰਸੀਪਲ ਡਰਾਈਵਰ ਹੋਣਾ ਚਾਹੀਦਾ ਤੇ ਕਿਹੜਾ ਉਹਦੇ ਨਾਲ ਐਡੀਸ਼ਨਲ ਹੋਣਾ ਚਾਹੀਦਾ, ਇਹਦਾ ਇੰਸ਼ੋਰੈਂਸ ਦੇ ਉੱਤੇ ਕੀ ਅਸਰ ਪੈਂਦਾ? ਅਸੀਂ A M C insurance ਤੇ ਗੁਰਨੀਤ ਕੌਰ ਹੋਣਾ ਨਾਲ ਗੱਲਬਾਤ ਕਰਨ ਆਏ ਹਾਂ। ਗੁਰਨੀਤ ਕੌਰ ਜੀ, ਪ੍ਰਿੰਸੀਪਲ ਡਰਾਈਵਰ ਜਾਂ ਦੂਜਾ ਡਰਾਈਵਰ, ਇਹਦਾ ਕੋਈ ਫਰਕ ਪੈਂਦਾ ਇੰਸ਼ੋਰੈਂਸ ਤੇ?
ਹਾਂਜੀ, ਮੇਨ ਮੇਨ ਜਿਹੜਾ ਡਿਸਕਾਊਂਟ ਹੁੰਦਾ ਹੈ, ਉਹ ਪ੍ਰਿੰਸੀਪਲ ਡਰਾਈਵਰ ਨੂੰ ਫੋਲੋ ਕਰਦਾ ਹੈਗਾ ਹੈ। ਜਦੋਂ ਆਪਾਂ ਇੰਸ਼ੋਰੈਂਸ ਕਰਾਉਣੇ ਹੈਗੇ ਆ, ਸੋ ਆਪਾਂ ਮੇਕ ਸ਼ੋਰ ਕਰਨਾ ਵੀ ਪ੍ਰਿੰਸੀਪਲ ਡਰਾਈਵਰ ਜਿਹੜਾ ਐਕਚੁਅਲ ਦੇ ਵਿੱਚ ਕਾਰ ਚਲਾਉਂਦਾ ਹੈਗਾ, ਉਹਨੂੰ ਡਿਕਲੇਅਰ ਕਰੀਏ। ਇਨ ਟਰਮਸ ਆਫ ਆਪਣੇ ਡਿਸਕਾਊਂਟ 'ਤੇ ਆ ਜਾਂਦੇ ਆ, ਸੋ ਮੋਸਟਲੀ ਪੀਪਲ ਜਦੋਂ ਮਿਸ ਡਿਕਲੇਅਰ ਕਰਦੇ ਹੈਗੇ ਆ ਪ੍ਰਿੰਸੀਪਲ ਡਰਾਈਵਰ, ਉਹ ਡਿਊ ਟੂ the claim ਜਾਂ ਲੈਸ ਡਿਸਕਾਊਂਟ ਕਰਕੇ ਹੀ ਕਰਦੇ ਆ। ਸੋ ਸਪੋਜ਼ਲੀ ਮੈਂ ਕਾਰ ਮੇਨਲੀ ਚਲਾਉਣੀ ਹੈਗੀ ਆ, ਪਰ ਮੈਂ ਆਪਣੇ ਹਸਬੈਂਡ ਨੂੰ ਪ੍ਰਿੰਸੀਪਲ ਡਰਾਈਵਰ ਪਾਤਾ because ਉਹਨਾਂ ਦਾ ਡਿਸਕਾਊਂਟ ਮੇਰੇ ਨਾਲੋਂ ਬੈਟਰ ਹੈਗਾ ਆ। ਮੈਂ ਹੁਣ ਪੰਜ ਦਿਨ ਕੰਮ 'ਤੇ ਇੱਥੇ ਲੈ ਕੇ ਆਉਣੀ ਆ, ਹਸਬੈਂਡ ਮੇਰੇ ਇੱਕ ਦਿਨ ਦੋ ਦਿਨ ਘਰ ਚਲਾਉਂਦੇ ਆ, ਉਹ ਜਾਂ ਆਪਣੇ ਆਫਿਸ 'ਚ ਲੈ ਕੇ ਜਾਂਦੇ ਆ। ਸੋ ਜਦੋਂ ਇਹ ਕਲੇਮ ਹੁੰਦਾ ਆ, ਰਾਈਟ, ਸੋ that ਪਹਿਲੀ ਚੀਜ਼ ਉਹ ਇਹੀ ਪੁੱਛਦੇ ਆ, "Who is the driver?" ਤੁਸੀਂ ਭੁੱਲ ਜਾਂਦੇ ਆ ਤੁਹਾਡੇ ਡਰਾਈਵਰ ਐਕਚੁਅਲ ਦੇ ਵਿੱਚ ਡਿਲੀਵ ਤੁਸੀਂ ਕੀ ਲਿਖਵਾਇਆ ਫਿਰ, ਕਿਉਂਕਿ ਤੁਸੀਂ ਆਪ ਹੀ ਰੋਜ਼ ਚਲਾਉਂਦੇ ਹੈਗੇ ਆ, ਤੁਸੀਂ ਕਹਿੰਦੇ ਆ ਮੈਂ ਡਰਾਈਵਰ ਹੈਗੀ ਆ, ਮੈਂ ਓਨਰ ਹੈਗੀ ਆ। ਸੋ ਪ੍ਰੀਮੀਅਮ ਜਦੋਂ ਸਪੈਸ਼ਲੀ ਜੇ ਤੁਹਾਡਾ ਜਿਹੜਾ ਪ੍ਰਿੰਸੀਪਲ ਡਰਾਈਵਰ ਐਕਚੁਅਲ ਦੇ ਵਿੱਚ ਲਿਖਵਾਇਆ ਸੀਗਾ ਵਰਸਸ ਜਿਹਨੇ ਕਲੇਮ ਕੀਤਾ ਆ, ਉਹਦਾ ਡਿਸਕਾਊਂਟ 'ਚ ਬਹੁਤ ਫਰਕ ਡਿਫਰੈਂਸ ਹੁੰਦਾ ਆ ਪ੍ਰੀਮੀਅਮ ਦਾ। Then is I C B C investigate ਬਹੁਤ ਡੀਪਲੀ ਕਰਦੀ ਆ, ਸਾਰਾ ਚੈੱਕ ਕਰਕੇ ਉਸ ਵੇਲੇ ਕਲੇਮ ਤੁਹਾਡਾ ਡਿਕਲਾਈਨ ਹੋ ਗਿਆ because it's a breach of contract.
ਜੇ ਮੰਨ ਲਓ ਮੇਰੇ ਨਾਂ ਦੇ ਉੱਤੇ ਕਾਰ ਆ, ਕੀ ਮੇਰੀ ਵਾਈਫ ਉਹਨੂੰ ਚਲਾ ਸਕਦੀ ਹੈ?
ਚਲਾ ਸਕਦੀ ਆ, ਪਰ ਉਹਨੂੰ ਲਿਸਟ ਕਰਨਾ ਪੈਣਾ, ਰਾਈਟ?
ਉਹਦਾ ਨਾਂ ਪਾਉਣਾ ਪਊਗਾ।
ਉਹਦਾ ਨਾਂ ਪਵਾਉਣਾ ਪੈਣਾ। ਹੁਣ ਜੇ ਤੁਹਾਡੇ ਨਾਂ ਤੇ ਕਾਰ ਹੈਗੀ ਆ,
ਇੱਕ ਜਿਹੜਾ ਕਹਿੰਦੇ ਕਿ ਬਿਨਾਂ ਨਾਂ ਤੋਂ ਵੀ ਬਾਰਾਂ ਵਾਰੀ ਤੁਸੀਂ ਸਾਲ 'ਚ ਚਲਾ ਸਕਦੇ ਆ,
ਉਹ ਨਹੀਂ ਚਲਾ ਸਕਦੇ। ਉਹ ਹਾਊਸ ਹੋਲਡ ਮੈਂਬਰ ਨਹੀਂ ਚਲਾ ਸਕਦਾ, ਉਹ ਨਾ ਤੁਹਾਡਾ EMPLOYEE ਚਲਾ ਸਕਦਾ। ਬਾਰਾਂ ਬਾਰਾਂ ਦਿਨ ਵਾਲੀ ਵਿੰਡੋ ਦੇ ਵਿੱਚ ਉਹ ਚਲਾ ਸਕਦਾ। ਜੇ ਕੋਈ ਜੇ ਤੁਹਾਡੀ ਕਾਰ ਮੈਂ ਮੈਂ ਬੋਰੋ ਕਰਕੇ ਲੈ ਜਾਵਾਂ, ਮੈਂ ਤੁਹਾਡੇ ਸੇਮ ਐਡਰੈਸ 'ਤੇ ਨਹੀਂ ਰਹਿੰਦੀ ਹੈਗੀ। ਜੇ ਜਿਹੜਾ ਬੰਦਾ ਤੁਹਾਡੇ ਸੇਮ ਐਡਰੈਸ 'ਤੇ ਨਹੀਂ ਲੈ ਰਹਿੰਦਾ, ਲਾਈਕ ਤੁਹਾਡਾ ਰਿਸ਼ਤੇਦਾਰ ਨੇ ਬੋਰੋ ਕਰਨੀ ਆ ਗੱਡੀ, ਉਹਨਾਂ ਦੀ ਕਾਰ ਖਰਾਬ ਹੋ ਗਈ ਆ, ਬ੍ਰੇਕ ਡਾਊਨ ਹੋ ਗਈ ਆ, ਉਹ ਤੁਹਾਡੇ ਤੋਂ ਬੋਰੋ ਕਰਕੇ ਲੈ ਜਾਵੇ ਦੋ ਦਿਨ ਲਈ, ਤਿੰਨ ਦਿਨ ਲਈ, ਸਾਲ ਦੇ ਵਿੱਚ ਬਾਰਾਂ ਦਿਨ ਤੁਸੀਂ ਦੇ ਸਕਦੇ ਆ, ਉਹ ਬੰਦਾ ਚਲਾ ਸਕਦਾ without listing a driver on the ਤੁਹਾਡੀ ਪਾਲਿਸੀ 'ਤੇ।
ਪਰ ਘਰ ਦਾ ਨਹੀਂ, ਬੱਚੇ ਵੀ ਨਹੀਂ।
ਘਰ ਦਾ ਇੱਕ ਦਿਨ ਵੀ ਨਹੀਂ, ਬੱਚੇ ਵੀ ਨਹੀਂ, ਟੋਟਲੀ। ਸੋ ਸਾਰਿਆਂ ਨੂੰ, ਜਿੰਨੇ ਵੀ ਡਰਾਈਵਰ ਤੁਹਾਡੇ ਹਾਊਸ ਹੋਲਡ ਦੇ ਵਿੱਚ ਕਦੀ ਵੀ ਇੱਕ ਵਾਰੀ ਵੀ ਸਾਲ ਦੇ ਵਿੱਚ ਚਲਾਉਂਦੇ ਹੈਗੇ ਆ, they must be listed on the policy. ਪਰ ਜੇ ਕੋਈ ਤੁਹਾਡਾ ਰਿਸ਼ਤੇਦਾਰ ਇੱਕ ਦਿਨ ਲਈ ਮੰਗਣ ਆਇਆ ਆ ਕਾਰ, ਜਾਂ ਦੋ ਦਿਨ ਲਈ ਆਇਆ, ਜਾਂ ਵੱਧ ਤੋਂ ਵੱਧ ਬਾਰਾਂ ਦਿਨਾਂ ਲਈ ਆਇਆ, ਉਹਨਾਂ ਨੂੰ ਤੁਸੀਂ ਐਕਸੈਪਸ਼ਨ ਹੈਗੀ ਆ, ਉਹ ਚਲਾ ਕੇ ਲਿਜਾ ਸਕਦੇ, ਤੁਹਾਡੀ ਕਾਰ ਬਾਰਾਂ ਦਿਨ ਲਈ ਯੂਜ਼ ਕਰ ਸਕਦੇ ਆ। ਤੁਹਾਨੂੰ ਉਹਦੀ ਪਾਲਿਸੀ ਚੇਂਜ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਘਰ ਦੇ ਵਿੱਚ ਸਾਰੀਆਂ ਕਾਰਾਂ ਇੱਕ ਬੰਦੇ ਦੇ ਨਾਂ ਦੇ ਉੱਤੇ ਆ, ਪਰ ਚਲਾਉਂਦੇ ਬੱਚੇ ਵੀ ਆ ਤੇ ਬਾਕੀ ਘਰ ਦੇ ਮੈਂਬਰ ਵੀ ਆ, ਨਾਂ ਉਹਨਾਂ ਦਾ ਨਾਲ ਪਵਾਇਆ ਆ।
ਹਾਂਜੀ ਹਾਂਜੀ
ਪ੍ਰਿੰਸੀਪਲ ਡਰਾਈਵਰ ਇੱਕ ਮੈਂਬਰ ਹੀ ਆ ਘਰ ਦਾ, ਫੇਰ ਉਹ ਚਲਾ ਸਕਦੇ ਆ?
ਹਾਂਜੀ ਯੈਸ, ਚਲਾ ਸਕਦੇ ਜੇ ਸਾਰਿਆਂ ਦਾ ਨਾਂ ਪਵਾਇਆ। ਮੋਸਟ ਕੇਸ ਅਸੀਂ ਜਿਹੜਾ ਦੇਖਦੇ ਹਾਂ ਇਹਨਾਂ ਦੇ ਵਿੱਚ, ਜਦੋਂ ਬੱਚੇ ਨਵੇਂ ਲਾਇਸੈਂਸ ਲੈਂਦੇ ਆ ਨਾ, ਪੇਰੈਂਟ ਆਪ ਪ੍ਰਿੰਸੀਪਲ ਡਰਾਈਵਰ ਬਣ ਜਾਂਦੇ ਤਾਂ ਬੱਚਿਆਂ ਨੂੰ ਐਜ਼ ਅ ਲਿਸਟਡ ਬਣ ਜਾਂਦੇ, ਪਰ ਮੋਸਟ ਆਫ the time ਜਿਹੜੀ ਉਹ ਕਾਰ ਐਕਚੁਅਲੀ ਬੱਚੇ ਹੀ ਚਲਾਉਂਦੇ ਹੁੰਦੇ most of the time, so claim ਬੱਚੇ ਤੋਂ ਹੀ ਹੁੰਦਾ।
ਜੀ। ਹੂੰ ਉਹ ਨਹੀਂ ਚਲਾ ਸਕਦੇ?
ਚਲਾ ਸਕਦੇ ਆ, ਰਾਈਟ, ਪਰ ਕਿਉਂਕਿ ਜ਼ਿਆਦਾ ਜਿਹੜਾ ਰਿਸਕ ਸੀਗਾ ਉਹ ਬੱਚੇ ਦਾ ਹੈ, ਕਿਉਂਕਿ ਬੱਚੇ ਦੇ ਐਕਸੀਡੈਂਟ ਹੋਣ ਦੇ ਚਾਂਸਸ ਜ਼ਿਆਦਾ ਆ ਪੇਰੈਂਟਸ ਨਾਲੋਂ। ਸੋ ਇਸ ਕਰਕੇ ਕਲੇਮ ਵੀ ਜਦੋਂ ਹੁੰਦਾ ਆ, ਉਹ ਬੱਚੇ ਤੋਂ ਮੋਸਟ ਲਾਈਕਲੀ, let's ਸੇ ਬੱਚੇ ਤੋਂ ਐਕਸੀਡੈਂਟ ਹੋ ਗਿਆ।
ਹੂੰ
ਸੋ ਹੁਣ ਆਈ ਆਈ ਸੀ ਬੀ ਸੀ ਨੇ ਇਨਵੈਸਟੀਗੇਟ ਕਰਨੀ ਹੈ। Lot of times we have seen that ਬੱਚਾ ਜਦੋਂ ਆਈ ਸੀ ਬੀ ਸੀ ਨੂੰ ਕਹਿੰਦਾ ਵੀ ਓਕੇ ਠੀਕ ਹੈ, ਮੇਰੀ ਕਾਰ ਆ, ਮੈਂ ਚਲਾਉਣਾ, right, they you guys don't even you know remember ਕਿ ਤੁਸੀਂ ਕਾਰ ਉਹਦੇ ਇੰਸ਼ੋਰੈਂਸ ਦੇ ਵਿੱਚ ਕੀ ਲਿਖਿਆ।
ਹੂੰ ਹੂੰ ਹੂੰ
ਸੋ ਫਿਰ ਆਈ ਸੀ ਬੀ ਸੀ ਸਾਰੇ ਇਨਵੈਸਟੀਗੇਟ ਕਰਦੀ ਆ ਵੀ ਸੱਚੀ ਬੱਚਾ ਚਲਾਉਂਦਾ ਸੀਗਾ, ਰਾਈਟ, ਜੇ ਬੱਚਾ ਕਿੰਨੇ ਦਿਨ ਚਲਾਉਂਦਾ ਸੀਗਾ, ਪੇਰੈਂਟਸ ਦੀ ਕਾਰ ਆ, ਰਾਈਟ। ਲੋਟ ਆਫ ਟਾਈਮ ਕੀ ਕਰਦੇ ਆ, ਬੱਚੇ ਦੇ ਨਾਂ ਤੇ ਕਰ ਲੈਂਦੇ ਆ ਆਪਾਂ, ਪੇਰੈਂਟ ਨੂੰ ਡਰਾਈਵਰ ਬਣਾਉਂਦੇ ਆ, Right?
ਹਾਂ, ਇੱਦਾਂ ਹੀ ਹੁੰਦਾ। ਹੂੰ
That is totally like wrong.
ਇਹ ਤਾਂ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ ਬੱਚੇ ਨੂੰ ਜੇ, ਕਿਉਂਕਿ ਉਹਦਾ ਸਿੱਧਾ ਤੁਸੀਂ ਸਿੱਧਾ ਹੀ ਹੋ ਗਿਆ ਵੀ ਤੁਸੀਂ ਰੋਂਗ ਕਰ ਰਹੇ ਹੋ, ਕਿਉਂਕਿ ਮਨੀ ਸੇਵ ਕਰਨ ਲਈ, ਰਾਈਟ, ਬੱਚੇ ਦੀ ਗੱਲ।
ਜੇ ਮੰਨ ਲਓ ਕਾਰ ਮੈਂ ਆਪਣੇ ਨਾਂ ਤੇ ਲੈ ਲਈ, ਮੇਰੇ ਘਰ ਦਾ ਕੋਈ ਮੈਂਬਰ ਉਹਦਾ ਪ੍ਰਿੰਸੀਪਲ ਡਰਾਈਵਰ ਨਹੀਂ ਬਣ ਸਕਦਾ?
ਹਾਂਜੀ, ਨਹੀਂ ਬਣ ਸਕਦਾ ਆ ਜੇ ਤਾਂ ਉਹਦਾ ਬੈਟਰ ਡਿਸਕਾਊਂਟ ਸੀ ਤੁਹਾਡੇ ਨਾਲੋਂ, ਮੇਬੀ ਆਈ ਸੀ ਬੀ ਸੀ ਇੰਨਾ ਨਾ ਕਰੇ। ਕੋਈ ਐਦਾਂ ਸੈੱਟ ਰੂਲ ਨਹੀਂ ਹੈਗਾ ਕਿ ਨਹੀਂ ਬਣ ਸਕਦਾ, ਬਣ ਸਕਦਾ ਹੈ। ਪਰ ਜਦੋਂ ਕਲੇਮ ਆਉਣਾ ਆ, ਸਭ ਤੋਂ ਪਹਿਲਾਂ ਇਨਵੈਸਟੀਗੇਸ਼ਨ ਇਸ ਚੀਜ਼ ਦੀ ਹੋਣੀ ਆ। ਹੁਣ ਜੇ ਕੋਈ ਯੰਗ ਬੱਚਾ ਆ, ਠੀਕ ਹੈ, ਉਹਨੂੰ ਕਾਰ ਲੈ ਕੇ ਦੇਤੀ ਆ, ਠੀਕ ਹੈ, ਬੱਚੇ ਨੇ ਲਈ ਆ ਕਾਰ, ਪੇਰੈਂਟ ਦੀ ਕਾਰ ਬੱਚਾ ਚਲਾਉਣ ਦੇ, ਜੇ ਲੌਜੀਕਲੀ ਵੀ ਦੇਖਿਆ ਜੇ, ਪੇਰੈਂਟ ਦੀ ਕਾਰ ਬੱਚਾ ਜ਼ਿਆਦਾ ਚਾਂਸਸ ਹੈਗੇ ਵੀ ਪੇਰੈਂਟ ਦੀ ਕਾਰ ਬੋਰੋ ਕਰ ਲਵੇ। ਬੱਚੇ ਦੀ ਕਾਰ ਪੇਰੈਂਟ ਬੋਰੋ ਕਰਨ ਦੇ ਚਾਂਸਸ ਘੱਟ ਆ, ਲੌਜੀਕਲੀ ਦੇਖੀਏ ਜੇ ਵੀ।
ਹੂੰ ਹੂੰ
ਸੋ ਉਹ ਇਹੀ ਚੀਜ਼ ਦੇਖਦੇ ਆ ਵੀ ਹਾਂ, ਬੱਚੇ ਦੀ ਕਾਰ ਆ, ਬੱਚਾ ਹੀ ਚਲਾਉਂਦਾ ਆ, ਡਿਸਕਾਊਂਟ ਲੈਣ ਲਈ ਇਹਨਾਂ ਨੇ ਮੋਮ ਜਾਂ ਡੈਡ ਦਾ ਨਾਂ ਪਾਇਆ, ਰਾਈਟ? ਸੋ ਉੱਥੇ ਇਨਵੈਸਟੀਗੇਸ਼ਨ ਜ਼ਿਆਦਾ ਹੁੰਦੀ ਹੈ।
ਜੇ ਜੇ ਪਿਤਾ ਦੀ, ਫਾਦਰ ਦੀ ਕਾਰ ਆ, ਓਨ ਉਹ ਕਰਦੇ ਆ, ਪਰ ਪ੍ਰਿੰਸੀਪਲ ਡਰਾਈਵਰ ਉਹਨਾਂ ਨੇ ਬੱਚੇ ਨੂੰ ਬਣਾ ਦਿੱਤਾ, ਫਿਰ ਵੀ ਕੋਈ ਇਸ਼ੂ ਆ?
ਹਾਂਜੀ, ਹਾਂਜੀ, ਫਿਰ ਠੀਕ ਹੈ, because ਉਸ ਕੇਸ ਦੇ ਵਿੱਚ ਹੁਣ ਪੇਰੈਂਟਸ ਦੀ ਕਾਰ ਆ, ਜੇ ਪੇਰੈਂਟਸ ਦਾ ਪ੍ਰਿੰਸੀਪਲ ਬਣੂਗਾ, ਇੰਸ਼ੋਰੈਂਸ ਘਟੂਗੀ।
ਅੱਛਾ।
ਪਰ ਉਹਨਾਂ ਨੇ ਕੀ ਕੀਤਾ?
ਹੂੰ
ਪੇਰੈਂਟ ਦੀ ਕਾਰ ਆ ਪਰ ਬੱਚੇ ਨੂੰ ਡਰਾਈਵਰ ਬਣਾਇਆ, so which is good. So parent ਜਿਹੜਾ ਆ ਉਹ ਸੈਕੰਡਰੀ ਡਰਾਈਵਰ ਬਣ ਸਕਦਾ, ਜਦੋਂ ਵੀ ਕਦੀ ਬੱਚੇ ਦੀ ਲੋੜ ਪਵੇ ਉਹਨੂੰ ਕਾਰ ਯੂਜ਼ ਕਰਨ ਦੀ, ਕਰ ਸਕਦੇ। ਸਾਰੇ ਮੈਂਬਰ ਕਿੰਨੇ ਵੀ ਹੈਗੇ ਆ, ਐਡ ਕਰ ਲਓ। ਵੀ ਆਲਵੇਜ਼ ਰਿਕਮੈਂਡ, ਜੇ ਬੱਚਾ ਚਲਾਉਂਦਾ ਆ, ਪੇਰੈਂਟਸ ਦਾ ਨਾਂ ਪੈਣਾ, ਡਿਸਕਾਊਂਟ ਹੀ ਮਿਲਦਾ। ਸੋ ਆਲਵੇਜ਼ ਆਪਾਂ ਐਡ ਕਰੀਦਾ, ਆਪਾਂ ਦੇ ਦਈਦਾ, ਸ਼ੋਅ ਕਰ ਦਈਦਾ ਵੀ ਓਕੇ, ਤੁਸੀਂ ਆਪਣਾ ਨਾਂ ਪਾ ਲਓ, ਕਦੀ ਕਦੀ ਤੁਸੀਂ ਚਲਾਉਣੀ ਆ, there is no harm. ਜੇ ਕਈ ਵਾਰੀ ਮੋਸਟ ਆਫ ਟਾਈਮ ਇੱਦਾਂ ਹੁੰਦਾ, ਬੱਚਾ ਜਿੱਦਾਂ ਵੀ ਯੂਨੀਵਰਸਿਟੀ ਵਗੈਰਾ ਮੂਵ ਹੋਇਆ ਹੁੰਦਾ ਪੜ੍ਹਨ ਲਈ, ਸੇਮ ਐਡਰੈਸ 'ਤੇ ਨਹੀਂ ਰਹਿੰਦੇ ਹੈਗੇ, ਤਾਂ ਵੀ ਆਪਾਂ ਕਹੀਦਾ ਚਲੋ ਠੀਕ ਹੈ, ਪਾ ਲਓ, ਜਦੋਂ ਬੈਕ ਆਉਂਦਾ ਬੱਚਾ, ਰਾਈਟ, ਉਸ ਵੇਲੇ you guys can use it.
ਹੂੰ
ਜੇ ਨਹੀਂ ਵੀ ਪਾਉਣਾ, then also have an option ਕਿ ਤੁਸੀਂ ਜੇ ਨਹੀਂ ਵੀ ਪਾਉਣਾ, ਪਰ ਮੋਸਟ ਆਫ ਟਾਈਮ ਆਪਾਂ ਰਿਕਮੈਂਡ ਹੀ ਕਰ ਦਈਦਾ ਵੀ ਵਿੱਚ ਪਾ ਲਓ, ਉਹਦੇ ਨਾਲ ਕੋਈ ਹਾਰਮ ਨਹੀਂ ਹੈਗਾ। ਜੇ ਤੁਹਾਡੇ ਤੋਂ, this is the another big thing, ਜੇ ਤੁਹਾਡਾ ਬੈਟਰ ਡਿਸਕਾਊਂਟ ਹੈ ਨਾ additional driver the, you might save a discount money as well, so you might get a discount.
ਹੂੰ
ਹੁਣ ਜੇ ਬੱਚਾ ਇਕੱਲਾ ਚਲਾਉਂਦਾ ਆ, ਉਹਦਾ ਪ੍ਰੀਮੀਅਮ ਜ਼ਿਆਦਾ ਹੋਊਗਾ। ਜੇ ਹੁਣ ਪੇਰੈਂਟਸ ਦਾ ਇੱਕ ਨਾਂ ਪੈ ਗਿਆ ਵਿੱਚ, ਪੇਰੈਂਟ ਕੋਲ ਡਿਸਕਾਊਂਟ ਬੈਟਰ ਹੈਗਾ ਆ, ਸੋ that mean premium down ਵੀ ਹੋ ਜਾਂਦਾ। ਸੋ ਹਰ ਕੇਸ ਦੇ ਵਿੱਚ ਇਹ ਨਹੀਂ ਹੈਗਾ ਵੀ ਇੰਸ਼ੋਰੈਂਸ ਵਧੂਗਾ ਜੇ ਐਡੀਸ਼ਨਲ ਡਰਾਈਵਰ ਪਾਉਂਗੇ, ਉਹ ਨਾਲ ਘੱਟ ਵੀ ਜਾਂਦਾ। ਸੋ ਪ੍ਰੋਪਰਲੀ ਜਿਹੜੇ ਹੈਗੇ ਆ ਡਰਾਈਵਰ ਜਿਹੜੇ ਹੈਗੇ ਆ, ਉਹ ਲਿਸਟ ਹੋਣੇ ਚਾਹੀਦੇ ਆ, ਸਪੈਸ਼ਲੀ ਜੇ ਤੁਸੀਂ ਹਾਊਸ ਹੋਲਡ ਮੈਂਬਰ ਆ। ਆਪਾਂ ਨੂੰ ਇਹ ਆ ਵੀ ਬਾਰਾਂ ਦਿਨ, ਇਹ ਬਾਰਾਂ ਦਿਨ ਕਨਫਿਊਜ਼ਨ ਬਹੁਤ ਪਾਉਂਦਾ ਵੀ ਬਾਰਾਂ ਦਿਨ ਆਪਾਂ ਚਲਾ ਸਕਦੇ ਹਾਂ।
ਹੂੰ
ਬਾਰਾਂ ਦਿਨ ਹਾਊਸ ਹੋਲਡ ਮੈਂਬਰ ਅਤੇ ਕਿਸੇ ਵੀ ਕੰਪਨੀ ਦੇ ਵਿੱਚ ਜਿਹੜਾ ਇੰਪਲੋਈ ਕੰਮ ਕਰਦਾ ਹੈਗਾ ਆ, ਉਹ ਉਹਨੂੰ ਐਕਸੈਪਸ਼ਨ ਨਹੀਂ ਹੈਗੀ। ਇਹ ਓਨਲੀ ਜੇ ਤੁਹਾਡੇ ਰਿਲੇਟਿਵ ਜਾਂ ਕੋਈ ਰਿਸ਼ਤੇਦਾਰ ਤੁਹਾਨੂੰ ਜਾਂ ਕੋਈ ਫਰੈਂਡ ਸਰਕਲ ਦੇ ਵਿੱਚੋਂ ਤੁਹਾਨੂੰ ਕੋਈ ਕਾਰ ਬੋਰੋ ਕਰ ਰਿਹਾ ਆ, ਉਹਦੇ ਲਈ ਹੈਗਾ ਈਅਰ ਦੇ ਵਿੱਚ twelve days, not month, not you know. So ਇੱਦਾਂ ਵੀ ਨਹੀਂ ਤੁਸੀਂ ਤੁਸੀਂ ਇੱਕ ਵਾਰੀ ਬਾਰਾਂ ਦੇ ਦਿੱਤੇ ਦਿਨ, ਚਾਹੇ ਤੁਸੀਂ ਮਹੀਨੇ ਦੇ ਵਿੱਚ ਇੱਕ ਇੱਕ ਵਾਰੀ ਦੇ ਦਿੱਤਾ, ਕਿਸੇ ਨੂੰ ਬੋਰੋ ਕਰ ਲਿਆ, ਸੇਮ ਸਟੇ ਸੇਮ ਥਿੰਗ।
ਜੀ। ਆਖਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਆਪਣਾ ਫੋਨ ਨੰਬਰ ਤੇ ਦੱਸਿਓ ਵੀ ਕੰਟੈਕਟ ਕਰਨਾ ਹੋਵੇ ਤਾਂ ਕਿੱਥੇ ਕਰ ਸਕਦੇ ਹੋ।
ਹਾਂਜੀ, ਸੋ ਜੇ ਤੁਹਾਨੂੰ ਕੋਈ ਹੋਰ ਕੁਐਸਚਨ ਹੈਗਾ ਆ ਇਹੀ ਆਪਣੇ ਡਰਾਈਵਰ ਲਿਸਟ ਕਰਨ ਦੇ ਜਾਂ ਕਾਰ ਦੀ ਇੰਸ਼ੋਰੈਂਸ, ਤੁਹਾਨੂੰ ਪਤਾ ਨਹੀਂ ਤੁਸੀਂ ਆਪਣੀ ਪਾਲਿਸੀ ਦੇ ਵਿੱਚ ਕੀ ਪਵਾਇਆ ਹੈਗਾ ਆ, ਜਾਂ ਤੁਹਾਨੂੰ ਲੱਗਦਾ ਵੀ ਡਰਾਈਵਰ ਮੈਂ ਲਿਸਟ ਨਹੀਂ ਕਰਾਏ ਜਾਂ ਮੈਂ ਹੋਰ ਕਰਾਉਣੇ ਆ, ਤੁਸੀਂ ਸਾਡੇ head office at York Business Centre ਨੂੰ ਕੰਟੈਕਟ ਕਰੋ, ਛੇ ਸੌ ਚਾਰ ਪੰਜ ਸੌ ਸੱਤ ਛਿਆਹਠ ਛਿਆਹਠ। We are open seven days, nine to nine every day. Thank you, thank you.
ਬਹੁਤ ਬਹੁਤ ਸ਼ੁਕਰੀਆ ਜੀ। ਦੋਸਤੋ, ਬਹੁਤ ਹੀ ਇਹ ਪੇਚੀਦਾ ਮਸਲਾ ਆ, ਇਹਨੂੰ ਥੋੜ੍ਹਾ ਜਿਹਾ ਸਮਝਣ ਦੇ ਲਈ ਕੋਸ਼ਿਸ਼ ਕਰੋ ਕਿ ਪ੍ਰਿੰਸੀਪਲ ਕੌਣ ਆ, ਕੌਣ ਚਲਾ ਰਿਹਾ, ਘਰ ਦਾ ਮੈਂਬਰ ਦੂਜੀ ਗੱਡੀ ਚਲਾ ਸਕਦਾ ਕਿ ਨਹੀਂ। ਬਹੁਤ ਵਾਰੀ ਅਸੀਂ ਜਦੋਂ ਕੋਈ ਐਕਸੀਡੈਂਟ ਜਾਂ ਇੱਦਾਂ ਦੀ ਗੱਲ ਹੁੰਦੀ ਆ ਤਾਂ ਸਮੱਸਿਆਵਾਂ ਬਹੁਤ ਆਉਂਦੀਆਂ। ਕੋਈ ਜਾਣਕਾਰੀ ਚਾਹੀਦੀ ਤਾਂ ਇਸ ਨੰਬਰ ਤੇ ਗੁਰਨੀਤ ਕੌਰ ਹੁਣਾਂ ਨੂੰ ਫੋਨ ਕਰ ਸਕਦੇ ਹੋ। ਅਮਿਤ ਮਨੇਸਰ ਨਾਲ ਜਸਕਰਨ, channel ਪੰਜਾਬੀ, ਸਰੀ।
ਹੁਣ ਨਜ਼ਰ ਮਾਰਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ ਉੱਪਰ।
ਕੈਨੇਡਾ ਅਮਰੀਕਾ ਦੇ ਸਬੰਧ ਇਸ ਵੇਲੇ ਬਹੁਤ ਤਣਾਅ ਦੇ ਵਿੱਚ। ਬੇਸ਼ੱਕ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਮੇਂ-ਸਮੇਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਮਿਲ ਕੇ ਇਹ ਸਬੰਧ ਸੁਧਾਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਗੱਲਬਾਤ ਜਿਹੜੀ ਹੋ ਜਾਂਦੀ ਆ, ਜਿਹਦੇ ਨਾਲ ਇਹ ਸਬੰਧ ਇਸ ਵੇਲੇ ਪੂਰੇ ਹੇਠਲੇ ਪੱਧਰ ਤੇ ਗਏ ਹੋਏ ਆ। ਇਸੇ ਦੌਰਾਨ ਕੈਨੇਡਾ ਦਾ ਇੱਕ ਸੂਬਾ ਅਲਬਰਟਾ, ਉੱਥੇ ਇੱਕ ਗਰੁੱਪ ਵੱਲੋਂ ਰਾਏਸ਼ੁਮਾਰੀ ਕਰਵਾਈ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਕੈਨੇਡਾ ਦੇ ਨਾਲੋਂ ਅੱਡ ਹੋਣਾ ਚਾਹੁੰਦੇ ਹਾਂ। ਉਹ ਹਜੇ ਇਸ ਗੱਲ ਵਾਸਤੇ ਸਪਸ਼ਟ ਨਹੀਂ ਕਿ ਅੱਡ ਹੋ ਕੇ ਉਹਨਾਂ ਨੇ ਆਪਣਾ ਆਜ਼ਾਦ ਮੁਲਕ ਬਣਾਉਣਾ ਜਾਂ ਅਮਰੀਕਾ ਦੇ ਨਾਲ ਰਲਣਾ, ਪਰ ਇਸ ਸੰਬੰਧੀ ਇਲੈਕਸ਼ਨਜ਼ ਅਲਬਰਟਾ ਜਿਹੜਾ ਕਿ ਅਦਾਰਾ ਆ, ਉਹਨਾਂ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਆ ਵੀ ਤੁਸੀਂ ਆਪਣੇ ਸਾਈਨ ਇਕੱਠੇ ਕਰ ਲਓ, ਦਸਤਖਤ ਇਕੱਠੇ ਕਰ ਲਓ, ਤੇ ਜੇਕਰ ਤੁਹਾਨੂੰ ਮਈ ਤੱਕ ਇੱਕ ਲੱਖ ਅਠੱਤਰ ਹਜ਼ਾਰ ਲੋਕ ਸਹਿਮਤੀ ਦੇ ਦਿੰਦੇ ਆ ਤਾਂ ਫਿਰ ਤੁਸੀਂ ਸੂਬੇ ਦੇ ਵਿੱਚ ਰਾਏਸ਼ੁਮਾਰੀ ਕਰਾ ਕੇ ਬਕਾਇਦਾ ਤੌਰ ਤੇ ਲੋਕਾਂ ਨੂੰ ਪੁੱਛ ਸਕਦੇ ਆ ਵੀ ਉਹਨਾਂ ਨੇ ਕੈਨੇਡਾ ਦੇ ਨਾਲ ਰਹਿਣਾ ਜਾਂ ਨਹੀਂ। ਸੋ ਇਸ ਸੰਬੰਧੀ ਅਲਬਰਟਾ ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਇਹ ਗਰੁੱਪ ਅਜਿਹੀਆਂ ਕੋਸ਼ਿਸ਼ਾਂ ਕਰ ਰਿਹਾ ਤੇ ਇਸ ਸੰਬੰਧੀ ਬਕਾਇਦਾ ਸਟੇ ਫ੍ਰੀ ਅਲਬਰਟਾ ਨਾਂ ਦੇ ਇਸ ਗਰੁੱਪ ਵੱਲੋਂ ਮੁਹਿੰਮ ਚਲਾਈ ਹੋਈ ਹੈ। ਕੈਲਗਰੀ ਸਟੈਂਪੀਡ ਦੇ ਵਿੱਚ ਕੱਲ੍ਹ ਇਸ ਸੰਬੰਧੀ ਵੋਟਾਂ ਪਵਾਈਆਂ ਗਈਆਂ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਇਹਦੇ ਉੱਤੇ ਦਸਤਖਤ ਕਰਨ ਦੇ ਵਾਸਤੇ ਪਹੁੰਚੇ ਆ। ਸੋ ਜਿਵੇਂ ਮੈਂ ਦੱਸਿਆ ਵੀ ਮਈ ਤੱਕ ਇਸੇ ਸਾਲ ਦੇ ਵਿੱਚ ਇੱਕ ਲੱਖ ਅਠੱਤਰ ਹਜ਼ਾਰ ਦਸਤਖਤ ਉਹਨਾਂ ਨੂੰ ਚਾਹੀਦੇ ਆ। ਸੋ ਜੇਕਰ ਉਹ ਦਸਤਖਤ ਕਰਾ ਕੇ ਇਲੈਕਸ਼ਨ ਅਲਬਰਟਾ ਨੂੰ ਸੌਂਪ ਦਿੰਦੇ ਆ ਤੇ ਫਿਰ ਗਾਹਾਂ ਹੋਈਆਂ ਕਿਸੇ ਚੋਣਾਂ ਦੇ ਨਾਲ ਜਾਂ ਵਿਸ਼ੇਸ਼ ਤੌਰ ਤੇ ਚੋਣਾਂ ਕਰਵਾ ਕੇ ਰਾਏਸ਼ੁਮਾਰੀ ਦੇ ਰੂਪ ਵਿੱਚ ਸਵਾਲ ਪੁੱਛਿਆ ਜਾ ਸਕਦਾ ਅਲਬਰਟਾ ਦੇ ਵਾਸੀਆਂ ਨੂੰ ਕਿ ਕੀ ਤੁਸੀਂ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੇ ਆ ਜਾਂ ਨਹੀਂ, ਜਾਂ ਕੋਈ ਉਹਦੀ ਹੋਰ ਰੂਪਰੇਖਾ ਵੀ ਲਿਖੀ ਜਾ ਸਕਦੀ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਇਹ ਗਰੁੱਪ ਕਹਿ ਰਿਹਾ ਕਿ ਜਿਹੜੀ ਅਲਬਰਟਾ ਸਰਕਾਰ ਆ ਜਾਂ ਕੈਨੇਡਾ ਸਰਕਾਰ ਆ, ਉਹ ਅਲਬਰਟਾ ਦੇ ਲੋਕਾਂ ਦੀ ਨਹੀਂ ਸੋਚਦੀ, ਇਸ ਕਰਕੇ ਅਸੀਂ ਅੱਡ ਹੋਣ ਦਾ ਪਲਾਨ ਬਣਾ ਰਹੇ ਹਾਂ, ਸੋਚ ਰਹੇ ਹਾਂ। ਤੇ ਪਰ ਹਜੇ ਤੱਕ ਉਹ ਇਸ ਗੱਲ ਵਾਸਤੇ ਸ਼ੋਰ ਨਹੀਂ ਹੈਗੇ ਕਿ ਉਹਨਾਂ ਨੇ ਆਜ਼ਾਦ ਹੋ ਕੇ ਇੱਕ ਅੱਡ ਮੁਲਕ ਅਲਬਰਟਾ ਬਣਾਉਣਾ ਆ ਜਾਂ ਅਮਰੀਕਾ ਦੇ ਨਾਲ ਸ਼ਾਮਲ ਹੋ ਜਾਣਾ ਆ। ਅਮਰੀਕਾ ਦੇ ਵਿੱਚੋਂ ਵੀ ਕੁਝ ਸਿਆਸਤਦਾਨ ਇਸ ਮੁਹਿੰਮ ਨੂੰ ਪੱਠੇ ਪਾ ਰਹੇ ਆ, ਪਰ ਅਲਬਰਟਾ ਦੇ ਵਿੱਚ ਚਾਹੇ ਸੱਤਾਧਾਰੀ ਧਿਰ ਆ ਤੇ ਚਾਹੇ ਵਿਰੋਧੀ ਧਿਰ ਆ, ਉਹ ਇਸ ਜਿਹੜੇ ਪਲਾਨ ਦੇ ਹੱਲੇ ਹਾਲ ਦੀ ਘੜੀ ਉਲਟ ਚੱਲ ਰਹੀ ਹੈ। ਸੋ ਗੱਲ ਹੁਣ ਲੋਕਾਂ ਦੀ ਗਿਣਤੀ ਤੇ ਖੜੀ ਹੈ ਵੀ ਕਿੰਨੇ ਕੁ ਲੋਕ ਰਾਏਸ਼ੁਮਾਰੀ ਚਾਹੁੰਦੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਜੇਕਰ ਇੱਕ ਲੱਖ ਸੱਤਰ ਹਜ਼ਾਰ ਦੇ ਕਰੀਬ ਦਸਤਖਤ ਹੋ ਜਾਂਦੇ ਆ, ਕਾਨੂੰਨਨ ਤੌਰ ਦੇ ਉੱਤੇ ਫਿਰ ਰਾਏਸ਼ੁਮਾਰੀ ਕਰਾਉਣੀ ਪੈਣੀ ਆ। ਕੈਨੇਡਾ ਦੇ ਵਿੱਚ ਜਿਹੜਾ ਰੂਲ ਆਫ ਲਾਅ ਆ, ਇੱਦਾਂ ਨਹੀਂ ਵੀ ਧੱਕੇ ਦੇ ਨਾਲ ਰਾਏਸ਼ੁਮਾਰੀ ਰੋਕ ਲੈਣੀ ਆ। ਸੋ ਜੇ ਲੋਕ ਚਾਹੁੰਦੇ ਆ ਤਾਂ ਰਾਏਸ਼ੁਮਾਰੀ ਹੋਊਗੀ। ਇਸੇ ਤਰੀਕੇ ਕੁਬੈਕ ਦੇ ਵਿੱਚ ਵੀ ਕਰਵਾਈ ਗਈ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਅਲਬਰਟਾ ਦੇ ਸਮੁੱਚੇ ਲੋਕ ਇਹ ਡਿਸਾਈਡ ਕਰਨਗੇ, ਤੈਅ ਕਰਨਗੇ ਕਿ ਉਹਨਾਂ ਨੇ ਅਲਬਰਟਾ ਜਿਹੜਾ ਆ ਉਹ ਕੈਨੇਡਾ ਦੇ ਨਾਲ ਰੱਖਣਾ ਜਾਂ ਨਹੀਂ ਰੱਖਣਾ, ਅਮਰੀਕਾ ਦੇ ਨਾਲ ਰਲਾਉਣਾ ਜਾਂ ਫਿਰ ਆਪਣਾ ਆਜ਼ਾਦ ਮੁਲਕ ਬਣਾਉਣਾ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।